ਬਹੁਤ ਸਵਾਗਤ ਹੈ ਜੀ ਦੁਨੀਆ ਭਰ ਦੇ ਪੰਜਾਬੀਆਂ ਦਾ। ਮੈਂ ਹਾਂ surinder dalla ਤੇ ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਰਾਜੀਵ ਭਾਸਕਰ ਜੀ। ਭਾਸਕਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਸਰ।
ਬਹੁਤ ਬਹੁਤ ਸ਼ੁਕਰੀਆ ਡੱਲਾ ਸਾਹਿਬ।
Thank you so much Bhaskar ji. Bhaskar ਸਾਹਿਬ, ਜਦੋਂ ਕੈਪਟਨ ਅਮਰਿੰਦਰ ਕਾਂਗਰਸ ਦੀ ਅਗਵਾਈ ਕਰਦੇ ਸੀ ਬਤੌਰ ਪ੍ਰਧਾਨ ਜਾਂ ਮੁੱਖ ਮੰਤਰੀ, ਕੈਪਟਨ ਅਮਰਿੰਦਰ ਦੀ ਮਰਜ਼ੀ ਬਿਨਾਂ ਹਾਈ ਕਮਾਂਡ ਟਿਕਟ ਦੇਣ ਦੀ ਸਥਿਤੀ 'ਚ ਨਹੀਂ ਸੀ ਹੁੰਦੀ ਔਰ ਕੈਪਟਨ ਅਮਰਿੰਦਰ ਲੜ ਕੇ ਟਿਕਟਾਂ ਦਵਾ ਲੈਂਦੇ ਸੀ। ਮਨੀਸ਼ ਤਿਵਾੜੀ ਦੀ ਟਿਕਟ ਕੈਪਟਨ ਅਮਰਿੰਦਰ ਨੇ ਦਵਾਈ ਸੀ, ਸੁਨੀਲ ਜਾਖੜ ਨੂੰ ਕੈਪਟਨ ਅਮਰਿੰਦਰ ਨੇ ਲੜਵਾਇਆ, ਜ਼ਿਮਨੀ ਚੋਣ ਜਿਤਾਈ ਵੀ। ਇਸ ਵਾਰ ਜਿਹੜੀਆਂ ਟਿਕਟਾਂ ਕਾਂਗਰਸ 'ਚ ਵੰਡੀਆਂ ਗਈਆਂ ਨੇ, ਉਹ ਕਾਂਗਰਸੀ ਲੀਡਰਾਂ ਦੇ ਪੱਲੇ ਵੀ ਨਹੀਂ ਪੈ ਰਿਹਾ ਕਿ ਇਹ ਕਿਵੇਂ ਵੰਡੀਆਂ ਗਈਆਂ ਨੇ। ਵਰਕਰ ਵੀ ਹੈਰਾਨ ਨੇ। ਬਹੁਤ ਹੀ ਜਿਹੜੀਆਂ ਟਿਕਟਾਂ ਦੀ ਵੰਡ ਹੋਈ ਹੈ, ਕਿਹਾ ਤਾਂ ਇਹ ਗਿਆ ਸੀ ਵੀ ਵੱਡੇ ਚਿਹਰੇ ਉਤਾਰੇ ਜਾਣਗੇ, ਪਰ ਜਿਹੜੇ ਚਿਹਰੇ ਉਤਾਰੇ ਗਏ ਨੇ ਕੀ ਸੱਚਮੁੱਚ ਉਹ ਵੱਡੇ ਨੇ? ਦੂਸਰਾ, ਵੱਡੇ ਚਿਹਰਿਆਂ ਨੂੰ ਜਿਹੜੀਆਂ ਸੀਟਾਂ ਤੇ ਲਿਜਾਇਆ ਗਿਆ ਹੈ, ਕੀ ਉਹਨਾਂ ਸੀਟਾਂ ਤੇ ਵੀ ਉਹਨਾਂ ਦੀ ਪਹਿਚਾਣ ਹੈ? ਕੀ ਵਿਜੇ ਇੰਦਰ ਸਿੰਗਲਾ ਦੀ ਪਹਿਚਾਣ ਹੈ ਅਨੰਦਪੁਰ ਸਾਹਿਬ 'ਚ? ਕੀ ਸੁਖਪਾਲ ਖਹਿਰਾ ਪਿੰਡ-ਪਿੰਡ ਕਦੀ ਘੁੰਮੇ ਨੇ ਸੰਗਰੂਰ ਦੇ ਵਿੱਚ? ਕੀ ਰਾਜਾ ਵੜਿੰਗ ਲੁਧਿਆਣੇ ਦੀਆਂ ਗਲੀਆਂ ਤੋਂ ਵਾਕਿਫ ਨੇ? ਕਿਉਂਕਿ ਜਿਹੜਾ ਅੱਜ ਦਾ ਸਮਾਂ ਹੈ ਚੋਣਾਂ ਦਾ, ਅੱਜ ਬਾਹਰੀ ਬਨਾਮ ਲੋਕਲ ਫੈਕਟਰ ਬਹੁਤ ਵੱਡਾ ਹੈ। Gurdaspur 'ਚ ਸੰਨੀ ਦਿਓਲ ਨੇ ਜੋ ਕੁਝ ਕੀਤਾ ਹੈ, BJP ਨੇ ਸਬਕ ਲੈ ਲਿਆ, ਸਾਰੇ ਲੀਡਰ ਲੋਕਲ ਉਤਾਰੇ ਨੇ BJP ਨੇ। ਅਕਾਲੀ ਦਲ ਨੇ ਵੀ ਲਗਭਗ ਸਾਰੇ ਲੀਡਰ ਲੋਕਲ ਉਤਾਰੇ ਨੇ। ਆਮ ਆਦਮੀ ਪਾਰਟੀ ਨੇ ਵੀ ਸਾਰੇ ਲੀਡਰ ਲੋਕਲ ਉਤਾਰੇ ਨੇ। ਕਾਂਗਰਸ ਪਾਰਟੀ ਨੇ ਕੋਈ ਲੀਡਰ ਕਿਤੋਂ ਕੋਈ ਕਿਤੋਂ, ਜਿਹਨੂੰ ਪੰਜਾਬੀ 'ਚ ਕਹਿੰਦੇ ਨੇ ਟਿਕਟਾਂ ਦੀ ਵੰਡ ਉਲਟ ਪੁਲਟ ਕਰ ਲਈ। ਹੁਣ ਇਹਦੇ ਪਿੱਛੇ ਕਾਰਨ ਕੀ ਹੈ? ਕੀ ਕਾਂਗਰਸ ਦੀ ਹਾਈ ਕਮਾਂਡ ਦੀ ਮਰਜ਼ੀ ਨਾਲ ਟਿਕਟਾਂ ਵੰਡੀਆਂ ਗਈਆਂ, ਜੋ ਹਾਈ ਕਮਾਂਡ ਨੂੰ ਠੀਕ ਲੱਗਿਆ? ਦਿੱਲੀਓਂ ਪੰਜਾਬ ਛੋਟਾ ਜਿਹਾ ਲੱਗਿਆ ਤੇ ਜਿਵੇਂ ਭੁਲੱਥ ਤੋਂ ਸੰਗਰੂਰ ਭੇਜਤਾ, ਸੰਗਰੂਰ ਤੋਂ ਵਿਜੇ ਇੰਦਰ ਸਿੰਗਲਾ ਸ਼੍ਰੀ ਅਨੰਦਪੁਰ ਸਾਹਿਬ ਭੇਜਤੇ, ਜੀਤ ਮਹਿੰਦਰ ਸਿੰਧੂ ਲੋਕਲ ਲੜਾ ਤੇ, ਜਿੱਥੇ ਰਾਜਾ ਵੜਿੰਗ ਦੀ ਧਰਮ ਪਤਨੀ ਬਹੁਤ ਮਜ਼ਬੂਤ ਸੀ ਉੱਥੇ ਟਿਕਟ ਨਹੀਂ ਦਿੱਤੀ, ਰਾਜਾ ਵੜਿੰਗ Ludhiana ਭੇਜਤੇ, ਕੁਲਬੀਰ ਜੀਰਾ ਖਡੂਰ ਸਾਹਿਬ ਭੇਜਤੇ। ਇਸ ਤਰੀਕੇ ਦੀਆਂ ਜਿਹੜੀਆਂ ਕਾਂਗਰਸ ਨੇ ਗੋਟੀਆਂ ਫਿੱਟ ਕੀਤੀਆਂ ਨੇ। ਹਾਲਾਂਕਿ ਸੁਖਜਿੰਦਰ ਰੰਧਾਵਾ ਤਕੜੇ ਦਾਅਵੇਦਾਰ ਨੇ, ਉਹ ਸਥਾਨਕ ਨੇ। Charanjeet Channi ਚਮਕੌਰ ਸਾਹਿਬ ਤੋਂ Jalandhar ਭੇਜਤੇ। ਜਿਹੜਾ ਵੰਡ ਵੰਡਈਆ ਕਾਂਗਰਸ ਨੇ ਕੀਤਾ, ਹੁਣ ਇੱਕ ਨਵੇਂ ਅਫਸਰ ਅੱਜ ਕਾਂਗਰਸ ਪਾਰਟੀ ਜੁਆਇਨ ਕਰ ਗਏ, ਗੁਰਿੰਦਰ ਢਿੱਲੋਂ, ਉਹਨਾਂ ਬਾਰੇ ਚਰਚਾ ਹੈ ਕਿ ਕਾਂਗਰਸ ਅੱਜ ਉਹਨਾਂ ਦਾ ਵੀ ਸਰਵੇ ਕਰ ਰਹੀ ਹੈ ਕਾਹਲੀ ਕਾਹਲੀ 'ਚ ਵੀ ਭਾਈ ਇਹਨਾਂ ਦੀਆਂ ਸਥਿਤੀਆਂ ਦੇਖੋ। ਫਿਰੋਜ਼ਪੁਰ ਟੈਲੀਫੋਨ ਤੇ ਕਾਂਗਰਸ ਦੇ ਲੀਡਰਾਂ ਤੋਂ ਬਾਕੀਆਂ ਤੋਂ ਪੁੱਛਿਆ ਜਾ ਰਿਹਾ ਕਿੱਦਾਂ ਦੇ ਰਹਿ ਸਕਦੇ ਨੇ। ਸ਼ੇਰ ਸਿੰਘ ਘੁਬਾਇਆ ਇੱਕ ਭਾਈਚਾਰੇ ਨੂੰ ਬਿਲੋਂਗ ਕਰਦੇ ਨੇ, ਸਾਢੇ ਚਾਰ ਪੰਜ ਲੱਖ ਰਾਏ ਸਿੱਖ ਭਾਈਚਾਰਾ, ਔਰ ਦੋ ਵਾਰ ਦੇ ਜੇਤੂ ਅਕਾਲੀ ਦਲ 'ਚ, ਕਾਂਗਰਸ 'ਚ ਇੱਕ ਵਾਰ ਦੇ ਰਨਰਸ ਅਪ। ਹੁਣ ਅਜਿਹੀਆਂ ਸਥਿਤੀਆਂ 'ਚ ਕਾਂਗਰਸ ਦੀ ਟਿਕਟ ਵੰਡ ਦਾ ਕੱਪੜ ਛਾਣ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਔਰ BJP ਦਾ ਜ਼ਿਕਰ ਕਰਾਂਗੇ, ਇਹ ਵੀ ਜ਼ਿਕਰ ਇੱਕ ਕਰਾਂਗੇ, ਜਦੋਂ ਹੁਣ ਲਗਭਗ ਕਾਂਗਰਸ ਨੇ ਵੀ ਸਾਰੀਆਂ ਸੀਟਾਂ ਤੈਅ ਕਰਤੀਆਂ ਫਿਰੋਜ਼ਪੁਰ ਛੱਡ ਕੇ, ਪੰਜਾਬ 'ਚ ਕਈ ਸੀਟਾਂ ਤੇ BJP ਸਿੱਧੇ ਮੁਕਾਬਲੇ 'ਚ ਆ ਗਈ, ਕਈ ਸੀਟਾਂ ਤੇ ਆਮ ਆਦਮੀ ਪਾਰਟੀ ਸਿੱਧੇ ਮੁਕਾਬਲੇ 'ਚ ਆ ਗਈ ਔਰ ਕਈ ਸੀਟਾਂ ਤੇ BJP ਔਰ ਆਪ ਦਾ ਮੁਕਾਬਲਾ ਬਣ ਗਿਆ ਪੰਜਾਬ 'ਚ। ਕਾਂਗਰਸ ਕਈ ਸੀਟਾਂ ਤੇ ਪਛੜਦੀ ਨਜ਼ਰ ਆਉਂਦੀ ਹੈ, ਸਿਰਫ ਇਸ ਕਰਕੇ ਕਿ ਉਮੀਦਵਾਰ ਉਲਟ ਪੁਲਟ ਦਿੱਤੇ ਨੇ। ਸਾਰੀਆਂ ਸੰਭਾਵਨਾਵਾਂ ਤੇ ਗੱਲ ਕਰਦੇ ਹਾਂ। ਭਾਸਕਰ ਸਾਹਿਬ, ਸਭ ਤੋਂ ਪਹਿਲਾਂ ਤਾਂ ਕਾਂਗਰਸ ਦੀ ਟਿਕਟ ਵੰਡ ਕੀ ਰਾਜਾ ਵੜਿੰਗ ਦੀ ਵੀ ਨਹੀਂ ਚੱਲੀ, ਪ੍ਰਤਾਪ ਬਾਜਵਾ ਦੀ ਵੀ ਨਹੀਂ ਚੱਲੀ। ਪਹਿਲੀਆਂ ਚਾਰ ਪੰਜ ਸੀਟਾਂ ਤੋਂ ਬਾਅਦ ਜੋ ਕੁਝ ਕੀਤਾ ਰਾਹੁਲ ਗਾਂਧੀ ਤੇ ਮੱਲਿਕਾਰਜੁਨ ਖੜਗੇ ਨੇ ਕੀਤਾ।
ਜਿੱਥੇ ਤੱਕ ਟਿਕਟ ਵੰਡ ਦੀ ਗੱਲ ਹੈਗੀ, ਆਪਾਂ ਸਿਰਫ ਕਾਂਗਰਸ ਹੀ ਨਹੀਂ, ਚਾਰੋਂ ਪਾਰਟੀਆਂ, ਚਾਰ ਵੱਡੀ ਪਾਰਟੀਆਂ ਹੁਣ ਇਲੈਕਸ਼ਨ ਲੜ ਰਹੀ ਹੈ।
ਜੀ
ਹੁਣ ਚਾਰਾਂ ਦੀ ਟਿਕਟ ਵੰਡ ਦੇ ਉੱਤੇ ਚੇਚੇ ਤੌਰ ਤੇ ਬਲਕਿ ਡਿਟੇਲ ਦੇ ਵਿੱਚ ਗੱਲ ਕਰਾਂਗੇ। ਜੇ ਕਾਂਗਰਸ ਦੀ ਗੱਲ ਕਰੀਏ ਤੇ ਕਾਂਗਰਸ ਅੱਜ ਜਦ ਗੁਰਿੰਦਰ ਢਿੱਲੋਂ ਉਹਨਾਂ ਨੂੰ ਟਿਕਟ ਦੇਣ ਦੀ ਗੱਲ ਚੱਲ ਰਹੀ ਹੈ ਫਿਰੋਜ਼ਪੁਰ ਤੋਂ, ਸਵੇਰੇ ਜੁਆਇਨ ਕੀਤਾ ਉਹਨਾਂ ਨੇ ਔਰ ਹੁਣ ਪਤਾ ਲੱਗਿਆ ਉਹਨਾਂ ਦਾ ਸਰਵੇ ਕਰ ਰਹੀ ਹੈ।
ਜੀ
ਹੁਣ ਕਾਂਗਰਸ ਦੀ ਲੀਡਰਸ਼ਿਪ ਇਹ ਦੱਸਣ ਦਾ ਕਸ਼ਟ ਕਰੇਗੀ ਕਿ ਹਜੇ ਤੱਕ ਦਿੱਤੀ ਹੋਈ ਸੀਟਾਂ ਕਿ ਕਿਸੇ ਸਰਵੇ ਦੇ ਉੱਤੇ ਆਧਾਰ ਦੇ ਉੱਤੇ ਦਿੱਤੀ ਹੋਈ ਹੈ, ਜਾਂ ਜਿਸ ਤਰੀਕੇ ਨਾਲ ਪ੍ਰਤਾਪ ਸਿੰਘ ਬਾਜਵਾ ਉਹਨਾਂ ਇਹ ਕਹਿੰਦੇ ਸੀਗੇ ਕਿ ਬੜੇ ਤਗੜੇ ਕੈਂਡੀਡੇਟ ਦੇਵਾਂਗੇ, ਦੇਖਿਓ ਤੁਸੀਂ ਜਦ ਸਾਡੇ ਕੈਂਡੀਡੇਟ ਉਤਰਨਗੇ ਨਾ ਤੇ ਜਿੱਦਾਂ ਪੰਜਾਬੀ 'ਚ ਕਹਿੰਦੇ ਬਹਿ ਜਾ ਬਹਿ ਜਾ ਹੋ ਜਾਏਗੀ। ਤੁਸੀਂ ਇਹ ਦੇਖੋ ਕਿ ਰਾਜਾ ਵੜਿੰਗ ਉਹਨਾਂ Bhatinda ਏ ਤੋਂ ਕਾਫੀ ਸਟਰੋਂਗ ਸੀਗੀ, ਉਹਨਾਂ ਦੀ ਧਰਮ ਪਤਨੀ ਅੰਮ੍ਰਿਤਾ ਵੜਿੰਗ ਉਹਨਾਂ ਉੱਥੋਂ ਜੇਤੂ ਕੈਂਡੀਡੇਟ ਦੇ ਤੌਰ ਤੇ, ਕਿਉਂਕਿ ਅਸੀਂ ਗਰਾਊਂਡ ਜ਼ੀਰੋ ਤੇ ਨਾਲ ਲਿੰਕ ਹੁੰਦੇ ਨੇ, ਇਹ ਗੱਲ ਸੀਗੀ, ਉਹਨਾਂ ਨੂੰ ਉੱਥੋਂ ਟਿਕਟ ਨਹੀਂ ਦਿੱਤੀ ਗਈ। ਜੀਤ ਮਹਿੰਦਰ ਸਿੱਧੂ ਉਹਨਾਂ, ਜਿਨ੍ਹਾਂ ਦਾ ਨਾਂ ਇੱਕ ਦਿਨ ਪਹਿਲੇ ਟਿਕਟ ਦੀ ਰੇਸ ਦੇ ਵਿੱਚ ਸ਼ਾਮਲ ਹੋਇਆ ਸੀ ਔਰ ਕੁਝ ਮਹੀਨੇ ਪਹਿਲੇ ਉਹ ਅਕਾਲੀ ਦਲ ਛੱਡ ਕੇ ਫਿਰ ਇੱਕ ਵਾਰ ਕਾਂਗਰਸ ਦੇ ਵਿੱਚ ਘਰ ਆਏ ਸੀ, ਉਹਨਾਂ ਦੀ List ਪਹਿਲੀ List ਦੇ ਵਿੱਚ ਉਹਨਾਂ ਦਾ ਨਾਂ ਹੁੰਦਾ ਔਰ ਅੰਮ੍ਰਿਤਾ ਵੜਿੰਗ ਉਹਨਾਂ ਦਾ ਨਾਂ ਨਹੀਂ ਹੁੰਦਾ। ਰਾਜਾ ਵੜਿੰਗ ਉਹਨਾਂ ਜਸਟੀਫਾਈ ਕਰਦੇ ਨੇ ਕਿ ਮੈਂ ਤੇਰਾਂ ਦੀ ਤੇਰਾਂ ਸੀਟਾਂ ਲੜਾਣੀ ਹੈ, ਇਸ ਕਰਕੇ ਮੈਂ ਤੇ ਇਲੈਕਸ਼ਨ ਨਹੀਂ ਲੜੂੰਗਾ। ਫਿਰ ਉਸ ਤੋਂ ਬਾਅਦ ਉਹੀ ਰਾਜਾ ਵੜਿੰਗ Bhatinda ਏ ਭੇਜ ਦਿੱਤੇ ਜਾਂਦੇ ਨੇ। Bhatinda ਏ ਦੇ ਵਿੱਚ ਕਿਉਂਕਿ ਰਾਹੁਲ ਗਾਂਧੀ ਉਹਨਾਂ ਨੂੰ Ravneet Bittu ਉਹਨਾਂ ਦੇ ਦਿੱਤੇ ਹੋਏ ਧੋਖੇ ਦਾ ਬਦਲਾ ਲੈਣਾ ਹੈ, ਯਾਨੀ ਇਹ ਬਦਲੇ ਦੀ ਰਾਜਨੀਤੀ ਕਾਂਗਰਸ ਦੇ ਵਿੱਚ ਚੱਲ ਰਹੀ ਹੈ, ਲੱਗ ਰਿਹਾ। ਹੁਣ ਦੂਜੇ ਪਾਸੇ ਜਿਹੜੇ ਸੰਗਰੂਰ ਤੋਂ ਜਾਂ ਪਟਿਆਲੇ ਤੋਂ ਟਿਕਟ ਮੰਗਦੇ ਸੀਗੇ ਵਿਜੇਂਦਰ ਸਿੰਗਲਾ, ਉਹਨਾਂ ਉਹਨਾਂ ਨੂੰ ਦੇ ਦਿੱਤੀ ਤੇ ਉਹਨਾਂ ਨੇ ਟਿਕਟ ਅਨੰਦਪੁਰ ਸਾਹਿਬ ਦੇ ਵਿੱਚ ਅਨੰਦਪੁਰ ਸਾਹਿਬ ਦੇ ਵਿੱਚ ਕੱਲ ਜਦ ਗੱਲ ਕਰ ਰਹੇ ਸੀ ਵਿਜੇਂਦਰ ਸਿੰਗਲਾ, ਉਹ ਕਹਿੰਦੇ ਉਰੇ ਵੀ ਆਪਾਂ ਜਿੱਤਾਂਗੇ। ਅਰੇ ਜਿਹੜੀ ਭਾਸ਼ਾ ਦਾ ਫਰਕ ਵੀ ਸਾਰੇ ਰੀਜਨ ਦੇ ਵਿੱਚ ਹੈਗਾ, ਇਹ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ। ਔਰ ਕੋਈ ਵੀ ਵਿਅਕਤੀ ਇੱਕ ਨਵੀਂ ਕਨਸਟੀਚੁਐਂਸੀ ਦੇ ਵਿੱਚ ਜਾ ਕੇ ਸਾਰਿਆਂ ਦੇ ਨਾਲ ਤਾਲਮੇਲ ਬਣਾਉਣਾ, ਹਾਲਾਂਕਿ ਵਿਜੇਂਦਰ ਸਿੰਗਲਾ ਉਹਨਾਂ ਦੇ ਬਾਰੇ 'ਚ ਇਹ ਮੰਨਿਆ ਜਾਂਦਾ ਹੈ ਕਿ ਉਹ ਬੜੇ ਹਾਈਟੈਕ ਤਰੀਕੇ ਨਾਲ ਆਪਣੇ ਇਲੈਕਸ਼ਨ ਲੜਦੇ ਨੇ, ਪਰ ਹਾਈਟੈਕ ਤੇ ਤਾਂ ਹੀ ਹੋਣਗੇ ਨਾ ਕਿਉਂਕਿ ਤੁਸੀਂ ਨਵੇਂ ਏਰੀਆ ਦੇ ਵਿੱਚ ਕਿਸੇ ਨੂੰ ਭੇਜ ਦਿਓ ਤੇ ਉਹ ਕਿੱਥੋਂ ਹਾਈਟੈਕ ਹੋ ਜਾਏਗਾ। ਹਾਈਟੈਕ ਹੋਣ ਵਾਸਤੇ ਵੀ ਗਰਾਊਂਡ ਵਰਕ ਵਿੱਚ ਵੀ ਪੰਦਰਾਂ ਵੀਹ ਦਿਨ ਲੱਗ ਜਾਂਦੇ ਨੇ ਤੇ ਇੱਕ ਮਹੀਨਾ ਠੀਕ ਪੋਲਿੰਗ ਦੇ ਬਚਿਆ। ਡੇਢ ਮਹੀਨੇ ਪਹਿਲੇ ਤੋਂ ਅਨਾਉਂਸ ਹੋ ਚੁੱਕਿਆ ਪੋਲ ਕੋਡ ਆਫ ਕੰਡਕਟ ਜਾਂ ਇਲੈਕਸ਼ਨ ਦਾ ਸ਼ਡਿਊਲ। ਇਹਨਾਂ ਡੇਢ ਮਹੀਨਿਆਂ ਦੇ ਵਿੱਚ ਸੁਟੇਬਲ ਕੈਂਡੀਡੇਟ ਕੋਈ ਵੀ ਪਾਰਟੀ ਕੋਈ ਵੀ ਪਾਰਟੀ ਨਹੀਂ ਲੱਭ ਸਕੀ, ਔਰ ਜਿਹੜੇ ਕੈਂਡੀਡੇਟ ਅਨਾਉਂਸ ਵੀ ਕੀਤੇ ਜਾ ਰਹੇ ਨੇ ਉਹਨਾਂ ਦਾ ਲੌਜਿਕ ਕੋਈ ਬਹੁਤਾ ਸਮਝ ਨਹੀਂ ਆਉਂਦਾ। ਅੱਜ ਤੁਸੀਂ ਕਿਸੇ ਕਾਂਗਰਸ ਨੂੰ ਵੀ ਪੁੱਛ ਲਓ ਜਾਂ ਕਾਂਗਰਸ ਦੀ ਲੀਡਰਸ਼ਿਪ ਬਾਜਵਾ ਸਾਹਿਬ ਨੂੰ ਵੀ ਪੁੱਛ ਲਓ ਕਿ ਵੀ ਜੇ ਤੁਸੀਂ ਵਿਜੇਂਦਰ ਸਿੰਗਲਾ ਉਹਨਾਂ ਨੂੰ ਅਨੰਦਪੁਰ ਸਾਹਿਬ ਦੀ ਟਿਕਟ ਦਿੱਤੀ ਹੈ, ਉਹਦੀ ਵਜ੍ਹਾ ਕੀ ਹੈ? ਕਿ ਰਾਣਾ ਗੁਰਜੀਤ ਸਿੰਘ ਉਹਨਾਂ ਦੇ ਪੁੱਤਰ ਨੂੰ ਟਿਕਟ ਵਾਸਤੇ ਮਨਾ ਕਰਨਾ ਸੀ, ਸਿਰਫ ਇਹੀ ਵਜ੍ਹਾ ਹੈ? ਖਡੂਰ ਸਾਹਿਬ ਤੋਂ ਕੁਲਵੀਰ ਜੀਰਾ ਉਹਨਾਂ ਨੂੰ ਟਿਕਟ ਕਿਉਂ ਦਿੱਤੀ ਹੈ? ਕਿ ਰਾਣਾ ਗੁਰਜੀਤ ਸਿੰਘ ਉਹਨਾਂ ਆਖਿਰ ਦੇ ਵਿੱਚ ਖਡੂਰ ਸਾਹਿਬ ਤੋਂ ਇਲੈਕਸ਼ਨ ਲੜਨ ਤੋਂ ਮਨਾ ਕਰ ਗਏ, ਇਸ ਕਰਕੇ ਕੁਲਵੀਰ ਜੀਰਾ ਉਹਨਾਂ ਦਾ ਨਾਮ ਆ ਗਿਆ? ਜਾਂ ਫਿਰ ਇਹ ਗੱਲ ਚੱਲ ਰਹੀ ਹੈ ਕਿ ਕੁਲਵੀਰ ਜੀਰਾ ਉਹਨਾਂ ਨੂੰ ਰਾਣਾ ਉਹਨਾਂ ਨੇ ਇਹ ਕਹਿਤਾ ਕਿ ਮੈਨੂੰ ਨਹੀਂ ਚਾਹੀਦੀ, ਇਹਨੂੰ ਦੇ ਦਿਓ, ਯਾਨੀ ਉਹ ਕਲੇਮ ਵੀ ਕਰ ਰਹੇ ਪਬਲਿਕ ਦੇ ਸਾਹਮਣੇ। ਔਰ ਤੀਜੇ ਪਾਸੇ ਸੁਖਜਿੰਦਰ ਸਿੰਘ ਰੰਧਾਵਾ ਉਹਨਾਂ ਦਾ ਜੇ ਨਾਂ ਫਾਈਨਲ ਕਰਨਾ ਹੀ ਸੀਗਾ ਤੇ ਪਹਿਲੀ List ਦੇ ਵਿੱਚ ਕਿਉਂ ਨਹੀਂ ਆਇਆ? ਯਾਨੀ ਪ੍ਰਤਾਪ ਸਿੰਘ ਬਾਜਵਾ ਉਹਨਾਂ ਇਲੈਕਸ਼ਨ ਨਹੀਂ ਲੜਨਾ ਚਾਹੁੰਦੇ ਸੀ, ਔਰ ਪ੍ਰਤਾਪ ਸਿੰਘ ਬਾਜਵਾ ਨੋ ਡਾਊਟ Gurdaspur ਤੋਂ ਸਭ ਤੋਂ ਇੱਕ ਸਸ਼ਕਤ ਕੈਂਡੀਡੇਟ ਦੇ ਤੌਰ ਤੇ ਉਤਾਰੇ ਜਾ ਸਕਦੇ ਸੀ, ਪਰ ਅਗਲੇ ਸ਼ੁਰੂ ਤੋਂ ਹੀ ਨਾ ਕਰਦੇ। Charanjeet ਸਿੰਘ Channi ਉਹਨਾਂ ਨੂੰ ਇਹ ਕਹਿ ਕੇ Jalandhar ਉਤਾਰਿਆ ਗਿਆ ਕਿ ਵੀ ਤੁਹਾਡੀ ਬੱਲੇ ਬੱਲੇ ਹੋ ਜਾਏਗੀ। ਔਰ ਇੱਥੋਂ ਜਦ ਬਿਕਰਮਜੀਤ ਸਿੰਘ ਚੌਧਰੀ ਪਰਿਵਾਰ ਨੇ ਇੱਕ ਬਗਾਵਤ ਕੀਤੀ ਤੇ ਉਸ ਬਾਗੀ ਨੂੰ ਬਣਾਉਣ ਵਾਸਤੇ ਪ੍ਰਤਾਪ ਸਿੰਘ ਬਾਜਵਾ ਔਰ ਰਾਜਾ ਵੜਿੰਗ ਉਹਨਾਂ ਆਏ ਤੱਕ ਨਹੀਂ, ਜਾਂ ਮਨਾਇਆ ਜਾ ਸਕਦਾ ਸੀ, ਆਖਿਰ ਉਹ ਕਾਂਗਰਸੀ ਪਰਿਵਾਰ ਹੈ। ਯਾਨੀ ਇਸ ਤਰੀਕੇ ਦੀ ਰਾਜਨੀਤੀ ਜਿਹੜੀ ਪੰਜਾਬ ਦੀ ਕਾਂਗਰਸ ਦੇ ਵਿੱਚ ਚੱਲ ਰਹੀ ਹੈ ਨਾ, ਉਹਦੇ ਵਿੱਚ ਟਿਕਟਾਂ ਦੀ ਵੰਡ ਨੂੰ ਕਿਸੇ ਵੀ ਤਰੀਕੇ ਨਾਲ ਜਸਟੀਫਾਈ ਨਹੀਂ ਕੀਤਾ ਜਾ ਸਕਦਾ। ਔਰ ਖਾਸ ਕਰਕੇ ਤਦ ਜਦ ਹੁਸ਼ਿਆਰਪੁਰ ਦੇ ਵਿੱਚ ਯਾਮਨੀ ਗੋਮਰ, ਕੋਈ ਸਰਵੇ ਕਰਾਇਆ ਗਿਆ ਸੀਗਾ ਯਾਮਨੀ ਗੋਮਰ ਦਾ, ਉਹ ਸਰਵੇ ਦੇ ਆਧਾਰ ਦੇ ਉੱਤੇ ਟਿਕਟ ਦਿੱਤੀ। ਫਰੀਦਕੋਟ ਦੀ ਟਿਕਟ ਤੁਸੀਂ ਸਦੀਕ ਉਹਨਾਂ ਦੀ ਕੱਟ ਕੇ ਸਹੋਕੇ ਅਮਰਜੀਤ ਕੌਰ ਸਹੋਕੇ ਉਹਨਾਂ ਨੂੰ ਦੇ ਦਿੱਤੀ। ਕਿ ਕੋਈ ਸਰਵੇ ਦੇ ਬੇਸ ਤੇ ਇੱਦਾਂ ਕੀਤਾ ਗਿਆ ਜਾਂ ਫਿਰ ਉਹਨਾਂ ਕੈਂਡੀਡੇਟ ਨੂੰ ਕਿਸੇ ਸੌਫਟ ਅਲਾਈਅੰਸ ਦੇ ਤਹਿਤ ਉਤਾਰਿਆ ਗਿਆ? ਯਾਨੀ ਇਹ ਵੀ ਇੱਕ ਚਰਚਾ। ਹੁਣ ਰਾਜਾ ਵੜਿੰਗ ਉਹਨਾਂ ਦੀ ਤਾਜੀ ਤਾਜੀ ਟਿਕਟ ਅਨਾਉਂਸ ਹੋਈ ਹੈ। ਉੱਥੇ Ludhiana ਦੇ ਵਿੱਚ ਇਹ ਸਥਿਤੀ ਤੇ ਹੈ ਕਿ ਰਾਜਾ ਵੜਿੰਗ ਦੇ ਆਉਣ ਨਾਲ ਘੱਟ ਤੋਂ ਘੱਟ ਜਿਹੜੇ ਲੋਕਲ ਲੀਡਰ ਸੀਗੇ, ਜਿਹੜੇ ਪ੍ਰੈਸ ਕਾਨਫਰੰਸ ਕਰਕੇ ਇਹ ਗੱਲ ਕਹਿ ਰਹੇ ਸੀ ਕਿ ਬਾਹਰ ਦਾ ਕੈਂਡੀਡੇਟ ਆਏਗਾ ਤੇ ਉਹਨੂੰ ਅਸੀਂ ਐਕਸੈਪਟ ਨਹੀਂ ਕਰਾਂਗੇ, ਕੁਲਦੀਪ ਵੈਦ ਨੇ ਹੀ ਕਿਹਾ ਸੀਗਾ ਇਹ ਗੱਲ। ਕੁਲਦੀਪ ਵੈਦ ਉਹਨਾਂ ਵੀ ਮੈਨੂੰ ਲੱਗਦਾ ਨਹੀਂ ਕਿ ਹੁਣ ਕੁਝ ਬੋਲਣਗੇ। ਲੇਕਿਨ ਉਹਨਾਂ ਦੇ ਆਉਣ ਤੋਂ ਬਾਅਦ ਭਾਵੇਂ Ravneet Bittu ਉਹਨਾਂ ਦੇ ਨਾਲ ਰਾਜਾ ਵੜਿੰਗ ਉਹਨਾਂ ਦੀ ਲੜਾਈ ਇੱਕ ਨਿਰਣਾਇਕ ਦੌਰ ਤੱਕ ਤੇ ਜਾ ਸਕਦੀ ਹੈ, ਲੇਕਿਨ ਇਹਦੇ ਨਾਲ ਪੱਪੀ ਪ੍ਰੈਸ਼ਰ ਜਿਹੜੇ ਹਜੇ ਤੱਕ ਕੈਂਡੀਡੇਟ ਸੀਗੇ ਆਮ ਆਦਮੀ ਪਾਰਟੀ ਦੇ, ਹੁਣੇ ਵੀ ਹੈਗੇ ਨੇ, ਉਹ ਜਿੰਨਾ ਕੁ ਪਿੱਛੇ ਚੱਲ ਰਹੇ ਸੀ ਅਚਾਨਕ ਹੀ ਉਹ ਅੱਗੇ ਨਜ਼ਰ ਆਉਂਦੇ ਨੇ ਤੇ ਇਹ ਫੋਰ ਕਾਰਨਰ ਕੰਟੈਸਟ ਹੁਣ ਐਕਚੁਅਲ ਰੂਪ ਵਿੱਚ ਨਜ਼ਰ ਆਉਂਦਾ। ਔਰ ਇਹਦੇ ਵਿੱਚ ਰਾਜਾ ਵੜਿੰਗ ਉਹਨਾਂ ਜੇ Ludhiana ਜਾ ਕੇ ਜੇ ਹਾਰ ਦਾ ਸਾਹਮਣਾ ਕਰਨਾ ਪੈਂਦਾ ਹੈ ਔਰ Ravneet Bittu ਉਹਨਾਂ ਇਸ ਸਾਰੇ ਸਿਨੈਰੀਓ ਦੇ ਵਿੱਚ ਜੇ ਜਿੱਤ ਜਾਂਦੇ ਨੇ, ਤੇ ਫਿਰ ਪ੍ਰਤਾਪ ਸਿੰਘ ਬਾਜਵਾ ਜਿਹੜੇ ਇਹ ਕਹਿੰਦੇ ਨੇ ਕਿ ਜੇ Ravneet ਸਿੰਘ Bittu ਜਿੱਤ ਗਿਆ ਤੇ ਮੈਂ ਸਿਆਸਤ ਤੋਂ ਹਮੇਸ਼ਾ ਵਾਸਤੇ ਇੱਕ ਤਰੀਕੇ ਨਾਲ ਸੰਨਿਆਸ ਲੈ ਲੂੰਗਾ। ਇਹ ਸਾਰੀ ਸਿਚੁਏਸ਼ਨ ਦੇ ਵਿੱਚ ਹਰ ਕਾਂਗਰਸੀ ਆਪਣੀ ਆਪਣੀ ਗੋਟੀਆਂ ਫਿੱਟ ਕਰਨ ਦੇ ਵਿੱਚ ਲੱਗਿਆ ਹੋਇਆ। ਇੱਕ ਬਤੌਰ ਟੀਮ ਕਾਂਗਰਸ ਇਲੈਕਸ਼ਨ ਲੜ ਰਹੀ ਹੋਏ ਐਦਾਂ ਦਾ ਨਜ਼ਰ ਨਹੀਂ ਆ ਰਿਹਾ। ਹੁਣ ਆਉਂਦੇ ਹਾਂ ਆਪਾਂ ਭਾਜਪਾ ਵੱਲ।
ਭਾਜਪਾ ਦੇ ਜਿਹੜੇ ਦਸ ਕੈਂਡੀਡੇਟ ਹਜੇ ਤੱਕ ਅਨਾਉਂਸ ਵੀ ਹੋ ਚੁੱਕੇ, ਉਹਨਾਂ ਦਸਾਂ ਦੇ ਵਿੱਚੋਂ ਮੈਕਸਿਮਮ ਉਹ ਨੇ ਜਿਹੜੇ ਬਾਹਰੋਂ ਆਏ ਨੇ। ਟਕਸਾਲੀ ਭਾਜਪਾਈਆਂ ਨੂੰ ਇੱਕ ਰੋਸ਼ ਦੇਖਿਆ ਜਾ ਸਕਦਾ ਕਿ ਉਹਨਾਂ ਨੂੰ ਟਿਕਟ ਦੀ ਵਾਰੀ ਆਉਂਦੀ ਹੈ ਤੇ ਉਹਨਾਂ ਨੂੰ ਅੱਗੇ ਨਹੀਂ ਵਧਾਇਆ ਜਾਂਦਾ, ਔਰ ਜਿਹੜੇ ਨਵੇਂ ਐਂਟਰੀ ਕਰਦੇ ਨੇ, ਭਾਵੇਂ ਉਹਨਾਂ ਨੂੰ ਟਿਕਟ ਦਿੱਤੀ ਵੀ ਹੈ ਕਿ ਨਹੀਂ ਦਿੱਤੀ, ਪਰ ਵਾਈ ਪਲੱਸ ਸਿਕਿਉਰਿਟੀ ਉਹਨਾਂ ਨੂੰ ਇੱਕ ਤੋਹਫੇ ਦੇ ਵਿੱਚ ਜ਼ਰੂਰ ਦੇ ਦਿੱਤੀ ਜਾਂਦੀ ਹੈ। ਜਿਹੜੇ ਗੈਰ ਜਿਹੜੇ ਪੁਰਾਣੇ ਟਕਸਾਲੀ ਭਾਜਪਾਈ ਸੀ, ਉਹਨਾਂ ਦੇ ਕੋਲ ਕਿੰਨੀ ਕੁ ਸਿਕਿਉਰਿਟੀ ਹੈ ਤੇ ਖੈਰ ਉਹੀ ਜਾਣਦੇ ਹੋਣੇ। ਹੁਣ ਇਹਨਾਂ ਸਾਰੀ ਗੱਲਾਂ ਦੇ ਵਿੱਚ ਤੁਸੀਂ ਇਹ ਦੇਖੋ ਕਿ ਤਿੰਨ ਸੀਟਾਂ ਅਨਾਉਂਸ ਕਰਨੀਆਂ। ਅਨੰਦਪੁਰ ਸਾਹਿਬ ਦੇ ਵਿੱਚੋਂ ਅਵਿਨਾਸ਼ ਰਾਏ ਖੰਨਾ ਉਹਨਾਂ ਦਾ ਨਾਂ ਚੱਲ ਰਿਹਾ, ਲੇਕਿਨ ਉਹਨਾਂ ਨੂੰ ਵੀ ਯਕੀਨ ਨਹੀਂ ਕਿ ਉਹਨਾਂ ਨੂੰ ਟਿਕਟ ਮਿਲੇਗੀ, ਕਿਉਂਕਿ ਜਦ ਤੁਸੀਂ ਉਹਨਾਂ ਦੇ ਨਾਲ ਗੱਲ ਕਰਦੇ ਹੋ ਲੱਗਦਾ ਹੈ ਕਿ ਵੀ ਪਿੱਛੋਂ ਕੋਈ ਛਿਨ ਕੇ ਲੈ ਜਾਏਗਾ, ਦਿੱਲੀਓਂ ਚੱਲੇਗੀ ਉਹਨਾਂ ਵਾਸਤੇ ਟਿਕਟ ਤੇ ਇੱਥੇ ਵਿੱਚ ਹੀ ਕੋਈ ਹੋਰ ਕਾਂਗਰਸੀ ਜਾਂ ਭਾਜਪਾ ਜਿਹੜਾ ਨਵਾਂ ਨਵਾਂ ਜੁਆਇਨ ਕਰੇਗਾ ਉਹਨੂੰ ਮਿਲ ਸਕਦੀ ਹੈ। ਉਸ ਤੋਂ ਇਲਾਵਾ ਤੁਸੀਂ ਜਿਹੜੀ ਟਿਕਟ ਹੈਗੀ ਹੈ ਫਤਿਹਗੜ੍ਹ ਸਾਹਿਬ ਦੀ, ਉਹ ਡਾਕਟਰ ਜੋਤੀ ਉਹਨਾਂ ਦਾ ਨਾਂ ਤੇ ਚੱਲ ਰਿਹਾ, ਪਰ ਉਹਨਾਂ ਨੂੰ ਵੀ ਯਕੀਨ ਨਹੀਂ ਕਿ ਆਖਿਰ 'ਚ ਟਿਕਟ ਉਹਨਾਂ ਨੂੰ ਹੀ ਮਿਲੇਗੀ ਕਿ ਨਹੀਂ ਮਿਲੇਗੀ। ਐਦਾਂ ਦੀ ਹੀ ਸਥਿਤੀ ਫਿਰੋਜ਼ਪੁਰ ਦੇ ਵਿੱਚ ਹੈ, ਜਿੱਥੇ ਜਿਆਨੀ ਸਾਹਿਬ ਨਵਾਂ ਪਜਾਮਾ ਕੁਰਤਾ ਸਵਾ ਕੇ ਤਿਆਰ ਤੇ ਹੈਗੇ ਨੇ, ਪਰ ਭਰੋਸਾ ਨਹੀਂ ਕਿ ਉੱਥੋਂ ਜਿਹੜੀ ਮੋਹਰ ਲੱਗ ਕੇ ਆਏਗੀ ਉਹਨਾਂ ਦੇ ਨਾਂ ਦੀ ਆਏਗੀ ਕਿ ਨਹੀਂ ਆਏਗੀ। ਕਿਤੇ ਰਵਿੰਦਰ ਆਂਵਲਾ ਉਹਨਾਂ ਤਾਂ ਨਹੀਂ ਉੱਥੋਂ ਆ ਜਾਣਗੇ। ਰਵਿੰਦਰ ਆਂਵਲਾ ਉਹਨਾਂ ਪਿਛਲੇ ਇੱਕ ਹਫ਼ਤੇ ਤੋਂ ਲਗਾਤਾਰ ਇਹ ਖਬਰਾਂ ਚੱਲ ਰਹੀ ਹੈ ਕਿ ਵੀ ਅੱਜ ਭਾਜਪਾ ਜੁਆਇਨ ਕਰ ਸਕਦੇ ਨੇ, ਅੱਜ ਭਾਜਪਾ ਜੁਆਇਨ ਕਰ ਸਕਦੇ ਨੇ। ਔਰ ਉਹਨਾਂ ਵਾਸਤੇ ਸੁਨੀਲ ਜਾਖੜ ਉਹਨਾਂ ਜਿਹੜੇ ਭਾਜਪਾ ਦੇ ਪ੍ਰਧਾਨ ਨੇ, ਬੈਟਿੰਗ ਵੀ ਬੜੀ ਜ਼ਬਰਦਸਤ ਕਰ ਰਹੇ ਨੇ, ਪਰ ਜੇ ਪ੍ਰਧਾਨ ਆਪਣੇ ਚਹੇਤੇ ਬੰਦੇ ਨੂੰ ਟਿਕਟ ਦਿਲਾਉਣ ਦੇ ਵਿੱਚ ਅਗਰ ਅਸਫਲ ਹੁੰਦਾ ਹੈ ਤੇ ਉਹਨਾਂ ਦੇ ਮੋਰਾਲ ਦੇ ਉੱਤੇ, ਉਹਨਾਂ ਦੇ ਬੂਸਟ ਦੇ ਉੱਤੇ ਯਾਨੀ ਕਿੰਨਾ ਕੁ ਇੰਪੈਕਟ ਪਏਗਾ, ਇਸ ਦਾ ਤੁਸੀਂ ਅੰਦਾਜ਼ਾ ਲਾ ਸਕਦੇ ਹੋ। ਸੰਗਰੂਰ ਸੀਟ ਦੇ ਉੱਤੇ ਹਰਜੀਤ ਗਰੇਵਾਲ ਉਹਨਾਂ ਇਲੈਕਸ਼ਨ ਲੜਨਾ ਚਾਹੁੰਦੇ ਨੇ, ਉੱਥੇ ਨਾਂ ਚੱਲ ਰਿਹਾ ਅਰਵਿੰਦ ਖੰਨਾ ਉਹਨਾਂ ਦਾ। ਦਲਵੀਰ ਗੋਲਡੀ ਦੀ ਛੱਡਣ ਦੀ ਜਿਹੜੀ ਖਬਰ ਸੀਗੀ ਉਹ ਛੱਡ ਸਕਦੇ ਨੇ ਆਪਣੀ ਕਾਂਗਰਸ ਨੂੰ, ਦੋ ਦਿਨ ਤੋਂ ਗਾਇਬ ਨੇ। ਉਹਨਾਂ ਦੇ ਬਾਰੇ 'ਚ ਵੀ ਇਹ ਗੱਲ ਚੱਲ ਰਹੀ ਹੈ ਕਿ ਉਹ BJP ਦੇ ਕੈਂਡੀਡੇਟ ਹੋ ਸਕਦੇ ਨੇ, ਯਾਨੀ ਘਾਲਾ ਮਾਲਾ ਕੋ ਇੰਨਾ ਕੁ ਹੈ BJP ਦੇ ਵਿੱਚ। ਅਕਾਲੀ ਦਲ ਦੇ ਉੱਤੇ ਵੀ ਆ ਜਾਈਏ ਅਸੀਂ, ਅਕਾਲੀ ਦਲ ਨੇ ਖਡੂਰ ਸਾਹਿਬ ਦੀ ਸੀਟ ਰਿਜ਼ਰਵ ਕਰਕੇ ਰੱਖੀ ਹੋਈ ਸੀ ਵੀ ਆਖਿਰ 'ਚ ਡਿਕਲੇਅਰ ਕਰਾਂਗੇ। ਜਦ ਅੰਮ੍ਰਿਤਪਾਲ ਉਹਨਾਂ ਦੇ ਇਲੈਕਸ਼ਨ ਲੜਨ ਦੀ ਅਨਾਉਂਸਮੈਂਟ ਹੋ ਜਾਂਦੀ ਹੈ ਤੇ ਆਨਨ ਫਾਨਨ ਦੇ ਵਿੱਚ ਵਿਰਸਾ ਸਿੰਘ ਵਲਟੋਹਾ ਉਹਨਾਂ ਨੂੰ ਅੱਗੇ ਵਧਾਇਆ ਜਾਂਦਾ ਹੈ। ਉਸ ਸੀਟ ਦੇ ਉੱਤੇ ਅਕਾਲੀ ਦਲ ਨੂੰ ਵੀ ਪਤਾ ਹੈ ਕਿ bikram majithia ਉਹਨਾਂ ਸਭ ਤੋਂ ਸਸ਼ਕਤ ਕੈਂਡੀਡੇਟ ਸੀਗੇ, ਪਰ ਉਹਨਾਂ ਦੀ ਕੈਂਡੀਡੇਚਰ ਦਾ ਇੱਕ ਇੱਕ ਤਰੀਕੇ ਨਾਲ ਜ਼ਿਕਰ ਤੱਕ ਨਹੀਂ ਹੁੰਦਾ ਜਦ ਖਡੂਰ ਸਾਹਿਬ ਦੀ ਟਿਕਟ ਫਾਈਨਲ ਹੁੰਦੀ ਹੈ। ਚਲੋ ਪਾਰਟੀ ਦਾ ਫੈਸਲਾ, ਜਿਹਨੂੰ ਮਰਜ਼ੀ ਟਿਕਟ ਦੇਣ। ਔਰ ਉਸ ਤੋਂ ਇਲਾਵਾ ਜਿੰਨੇ ਵੀ ਅਕਾਲੀ ਦਲ ਨੇ ਹਜੇ ਤੱਕ ਕੈਂਡੀਡੇਟ ਦਿੱਤੇ ਨੇ, ਉਹ ਕੀ ਸਾਰੇ ਸਰਵੇ ਦੇ ਆਧਾਰ ਦੇ ਉੱਤੇ ਦਿੱਤੇ ਗਏ ਨੇ? ਹਰ ਪਾਰਟੀ ਕਲੇਮ ਕਰਦੀ ਹੈ ਕਿ ਸਰਵੇ, ਲੇਕਿਨ ਇਹਨਾਂ ਸਾਰੀ ਪਾਰਟੀਆਂ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਪੰਜ ਮੰਤਰੀ ਪਹਿਲੇ ਝਟਕੇ ਤੇ ਉਤਾਰਤੇ ਸੀ ਉਹਨਾਂ ਨੇ, ਉਸ ਤੋਂ ਬਾਅਦ ਦੋ ਤਿੰਨ ਇੰਪੋਰਟ ਕੀਤੇ ਤੇ ਬਾਕੀ ਤਿੰਨ ਕੁ ਐਮਐਲਏ ਉਤਾਰਤੇ ਤੇ ਉਹਨਾਂ ਦੀ ਗਿਣਤੀ ਤੇ ਹੋ ਗਈ ਪੂਰੀ ਕਿ ਵੀ ਲੋਕਲ ਵੀ ਉਤਾਰਤੇ ਤੇ ਦੂਜੀ ਪਾਰਟੀਆਂ ਤੋਂ ਇੱਕ ਦਿਨ ਪੈ ਕੇ ਪਹਿਲੇ ਲੈ ਕੇ ਆਏ ਪਵਨ ਕੁਮਾਰ ਟੀਨੂ ਉਹਨਾਂ ਨੂੰ Jalandhar. ਇਸ ਤੋਂ ਪਹਿਲੇ ਉਹ ਧੋਖਾ ਖਾ ਚੁੱਕੇ ਸੀ ਜਦ ਸੁਸ਼ੀਲ ਕੁਮਾਰ ਰਿੰਕੂ ਉਹਨਾਂ ਨੂੰ ਦੋ ਚਾਰ ਦਿਨ ਪਹਿਲੇ ਜੁਆਇਨ ਕਰਾ ਕੇ ਟਿਕਟ ਦੇ ਕੇ ਐਮਪੀ ਬਣਾਇਆ ਤੇ ਉਸ ਤੋਂ ਬਾਅਦ ਟਿਕਟ ਦੇਣ ਤੋਂ ਬਾਅਦ ਟਿਕਟ ਸਮੇਤ ਦੌੜ ਗਏ।
ਉਸ ਤੋਂ ਬਾਵਜੂਦ ਵੀ ਆਮ ਆਦਮੀ ਪਾਰਟੀ ਦੀ ਮਜਬੂਰੀ ਇੰਨੀ ਕੁ ਹੈਗੀ ਹੈ ਕਿ ਉਹ ਪਵਨ ਕੁਮਾਰ ਟੀਨੂ ਉਹਨਾਂ ਦੇ ਉੱਤੇ ਮੋਹਰ ਲਾਉਂਦੇ ਨੇ, ਜਿਹੜੇ ਦੋ ਦਿਨ ਪਹਿਲੇ ਤੱਕ ਅਕਾਲੀ ਦਲ ਦੇ ਵਿੱਚ ਸੀਗੇ। ਯਾਨੀ ਪੋਲੀਟੀਕਲ ਪਾਰਟੀਆਂ ਬੜੀ ਮਜਬੂਰ ਜਿਹੀ ਨਜ਼ਰ ਆਉਂਦੀ ਹੈ ਔਰ ਇੱਕ ਮਹੀਨਾ ਪੋਲਿੰਗ ਦੇ ਵਿੱਚ ਹੈਗਾ, ਹਜੇ ਤੱਕ ਕਿਸੇ ਵੀ ਪੋਲੀਟੀਕਲ ਪਾਰਟੀ ਦਾ ਕੋਈ ਵੀ ਨੈਰੇਟਿਵ ਤੁਸੀਂ ਦੱਸ ਦਿਓ ਕਿਸੇ ਨੇ ਹਾਈਲਾਈਟ ਕੀਤਾ ਹੋਏ ਕਿ ਅਸੀਂ ਜਿੱਤ ਜਾਵਾਂਗੇ ਤੇ ਇਹ ਕਰਾਂਗੇ, ਜਿੱਤ ਜਾਵਾਂਗੇ ਤੇ ਜੇ ਸਾਰੀ ਪਾਰਟੀਆਂ ਨੈਰੇਟਿਵ ਦੇ ਮੁੱਦੇ ਦੇ ਉੱਤੇ ਫਿਲਹਾਲ ਬੈਂਕਰਪਟ ਲੱਗ ਰਹੀ ਹੈ। ਔਰ ਲੋਕਾਂ ਕੋਲ ਜਦ ਵੋਟ ਮੰਗਣ ਜਾਣਗੇ, ਕਿਸ ਆਧਾਰ ਦੇ ਉੱਤੇ ਵੋਟ ਮੰਗਣਗੇ? ਠੀਕ ਹੈ, ਆਮ ਆਦਮੀ ਪਾਰਟੀ ਕਹੇਗੀ ਜੀ ਬਿਜਲੀ ਫ੍ਰੀ ਦਿੱਤੀ, ਹੁਣ ਉਸ ਮੁੱਦੇ ਨੂੰ ਕਿੰਨੀ ਵਾਰ ਚਲਾਉਣਗੇ? ਯਾਨੀ ਇੱਕੋ ਕੜਾਈ ਨੂੰ ਤੁਸੀਂ ਵਾਰ-ਵਾਰ ਚਲਾਓ ਤੇ ਉਹ ਕੜਾਈ ਵੀ ਕਾਲੀ ਪੈ ਜਾਂਦੀ ਹੈ। ਯਾਨੀ ਇਹ ਸਥਿਤੀ ਬਣੀ ਹੋਈ ਹੈ, ਕਿਸੇ ਵੀ ਪੋਲੀਟੀਕਲ ਪਾਰਟੀ ਕੋਲ ਕੋਈ ਵੀ ਨੈਰੇਟਿਵ ਨਹੀਂ ਹੈ ਜਿਹਦੇ ਰਾਹੀਂ ਲੋਕਾਂ ਨੂੰ ਆਕਰਸ਼ਿਤ ਕਰਕੇ, ਲੋਕਾਂ ਨੂੰ ਆਪਣੀ ਤਰਫ ਆਕਰਸ਼ਿਤ ਕਰਕੇ ਉਹ ਵੋਟ ਲੈ ਪਾਉਣ।
ਬਿਲਕੁਲ ਜੀ, ਬੜੇ ਦਿਲਚਸਪ ਅੰਕੜੇ ਤੁਸੀਂ ਪੇਸ਼ ਕੀਤੇ ਨੇ। ਸ਼ੁਰੂ ਦੇ ਵਿੱਚ ਰਾਜਾ ਵੜਿੰਗ ਦੀ ਜਦੋਂ ਗੱਲ ਹੋਈ, ਭਾਸਕਰ ਸਾਹਿਬ ਦੇ ਕਹਿਣ ਦਾ ਮਤਲਬ ਰਾਜਾ ਵੜਿੰਗ ਲੁਧਿਆਣੇ ਤੋਂ ਉਮੀਦਵਾਰ ਸੀ। ਬਾਕੀ ਬੜਾ ਦਿਲਚਸਪ ਤੁਸੀਂ ਅੰਕੜਾ ਭਾਸਕਰ ਸਾਹਿਬ ਪੇਸ਼ ਕੀਤਾ। ਭਾਸਕਰ ਸਾਹਿਬ, ਮੈਂ ਇਹ ਵੀ ਮੰਨਦਾ ਕਈ ਸੀਟਾਂ ਜਿਸ ਤਰ੍ਹਾਂ ਨਾਲ ਉਲਟ ਪੁਲਟ ਉਮੀਦਵਾਰ ਆਏ ਨੇ, ਉਹਦੇ ਨਾਲ ਉੱਥੇ ਮੁਕਾਬਲੇ ਦੀ ਸਥਿਤੀ ਬਦਲੀ ਹੈ। ਦੇਖੋ, Ludhiana ਦੇ ਵਿੱਚ ਜੇ ਮੈਂ ਗੱਲ ਕਰਾਂ, ਪੱਪੀ ਪ੍ਰਾਸ਼ਰ ਮੁਕਾਬਲੇ 'ਚ ਆ ਗਏ ਨੇ, ਆਮ ਆਦਮੀ ਪਾਰਟੀ ਮੁਕਾਬਲੇ 'ਚ ਆ ਗਈ ਹੈ। ਅਗਰ ਸਥਾਨਕ ਉਮੀਦਵਾਰ ਹੁੰਦਾ, ਭਾਵੇਂ ਜੱਸੀ ਹੰਗੂੜਾ ਹੁੰਦੇ ਜਾਂ ਸੰਜੇ ਤਲਵਾੜ ਹੁੰਦੇ, ਕਿਤੇ ਨਾ ਕਿਤੇ ਮੈਨੂੰ ਲੱਗਦਾ ਹੈ ਕਾਂਗਰਸ ਜ਼ਿਆਦਾ ਸੰਗਠਿਤ ਨਜ਼ਰ ਆਉਂਦੀ। ਹਾਲਾਂਕਿ ਰਾਜਾ ਵੜਿੰਗ ਪਾਰਟੀ ਦੇ ਪ੍ਰਧਾਨ ਨੇ, ਪਰ ਮੈਂ ਪਹਿਲਾਂ ਵੀ ਕਿਹਾ, ਇੱਕ ਮਹੀਨੇ ਦੇ ਵਿੱਚ ਰਾਜਾ ਵੜਿੰਗ ਦੇ ਲਈ ਇਹ ਸੰਭਵ ਨਹੀਂ ਹੋਣਾ ਕਿ ਉਹ ਗਲੀ ਗਲੀ ਕੂਚੇ ਕੂਚੇ ਪਹੁੰਚ ਸਕਣ, ਪਿੰਡਾਂ 'ਚ ਪਹੁੰਚ ਸਕਣ। ਪਰ ਰਾਜਾ ਵੜਿੰਗ ਦੇ ਆਉਣ ਨਾਲ ਕਾਂਗਰਸ ਨੇ ਲੁਧਿਆਣੇ 'ਚ ਇਸ ਮੁਕਾਬਲੇ ਨੂੰ ਤਿੰਨ ਕੋਣੀ ਜ਼ਰੂਰ ਬਣਾ ਲਿਆ। ਔਰ ਜੇ ਮੈਂ ਪਿੰਡਾਂ ਦੀ ਗੱਲ ਕਰਦਾ, ਮਨਪ੍ਰੀਤ ਇਆਲੀ ਇੱਕੋ ਇੱਕ ਅਕਾਲੀ ਦਲ ਦੇ ਐਮਐਲਏ ਨੇ ਲੁਧਿਆਣੇ 'ਚ, ਬਾਕੀ ਸਾਰੇ ਆਪ ਦੇ ਨੇ। ਜਗਰਾਉਂ ਰਿਜ਼ਰਵ ਹਲਕਾ ਹੈ, ਅਕਾਲੀ ਦਲ ਦੂਜੇ ਨੰਬਰ ਤੇ ਰਿਹਾ ਸੀ। ਔਰ ਤੀਸਰੇ ਨੰਬਰ ਤੇ ਹਲਕਾ ਗਿੱਲ, ਗਿੱਲ ਹਲਕੇ ਦੇ ਵਿੱਚ ਵੀ ਅਕਾਲੀ ਦਲ ਦੂਸਰੇ ਨੰਬਰ ਤੇ ਰਿਹਾ। ਹੁਣ ਜੇ ਪੇਂਡੂ ਹਲਕਿਆਂ ਦੀ ਵੀ ਗੱਲ ਕਰਨਾ ਲੁਧਿਆਣੇ ਤੇ, ਉੱਥੇ ਵੀ ਅਕਾਲੀ ਦਲ ਔਰ ਆਮ ਆਦਮੀ ਪਾਰਟੀ 'ਚ ਮੁਕਾਬਲਾ ਇਸ ਵਕਤ, ਔਰ ਸ਼ਹਿਰ 'ਚ BJP ਔਰ ਆਮ ਆਦਮੀ ਪਾਰਟੀ ਦੇ ਵਿਚਾਲੇ ਮੁਕਾਬਲਾ। ਸੋ ਰਾਜਾ ਵੜਿੰਗ ਲਈ ਚੁਣੌਤੀ ਬਹੁਤ ਵੱਡੀ ਹੈ। ਜੇ ਅੰਮ੍ਰਿਤਸਰ ਦੀ ਵੀ ਗੱਲ ਕਰੀਏ ਭਾਸਕਰ ਸਾਹਿਬ, ਤਰਨਜੀਤ ਸੰਧੂ ਸ਼ਹਿਰਾਂ 'ਚ ਤਕੜਾ ਮੁਕਾਬਲਾ ਦੇ ਰਹੇ ਨੇ, ਪਟਿਆਲਾ 'ਚ ਬੀਬੀ ਪ੍ਰਨੀਤ ਕੌਰ ਮੁਕਾਬਲਾ ਦੇ ਰਹੇ ਨੇ, ਕਿਉਂਕਿ ਜਿਹੜੇ ਬਾਗੀ ਨੇ ਕਾਂਗਰਸ ਦੇ, ਉਹਨਾਂ ਬਾਰੇ ਮੰਨਿਆ ਜਾਂਦਾ ਹੈ ਕਿ ਉਹ ਰਾਜਾ ਪਰਿਵਾਰ ਦੇ ਵੀ, ਮਹਾਰਾਜਾ ਪਰਿਵਾਰ ਦੇ ਵੀ, ਕੈਪਟਨ ਅਮਰਿੰਦਰ ਪਰਿਵਾਰ ਦੇ ਵੀ ਨੇੜੇ ਰਹੇ ਨੇ ਪੁਰਾਣੇ ਸਮਿਆਂ 'ਚ। ਸੋ ਡਾਕਟਰ ਗਾਂਧੀ ਦੇ ਨਾਲ ਆ ਦੋ ਤਿੰਨ ਦਿਨਾਂ ਤੋਂ ਤਾਂ ਕਹਿੰਦੇ ਨੇ ਅਸੀਂ ਸਾਰੇ ਨਾਲ ਚੱਲਦੇ ਹਾਂ, ਪਰ ਆਪਾਂ ਲੀਡਰਾਂ ਦੇ ਕਹੀ ਤੇ ਕਰਨੀ 'ਚ ਭਰੋਸਾ ਕਿਵੇਂ ਕਰ ਲਈਏ? ਇਸ ਕਰਕੇ ਉੱਥੇ ਇਹ ਚਿੰਤਾ ਹੈ ਕਿ ਕਾਂਗਰਸ ਤੋਂ ਨਾਰਾਜ਼ ਜਾਂ ਬਾਗੀ ਨੇ ਜਿਹੜੇ, ਉਹ ਕੈਪਟਨ ਅਮਰਿੰਦਰ ਵਾਲੇ ਪਾਸੇ ਨਾ ਕਿਤੇ ਭੁਗਤ ਜਾਣ। ਸੋ ਪ੍ਰਨੀਤ ਕੌਰ ਖੁਦ, ਕਿਉਂਕਿ ਉਹਨਾਂ ਦੀ ਉਹਨਾਂ ਦਾ ਆਪਸੀ ਮਿਲਵਰਤਨ ਬਹੁਤ ਜ਼ਿਆਦਾ ਹੈ ਹਲਕੇ ਦੇ ਵਿੱਚ, ਤਿੰਨ ਚਾਰ ਵਾਰ ਉਹ ਲਗਾਤਾਰ ਤਿੰਨ ਵਾਰ ਐਮਪੀ ਰਹੇ, ਚਾਰ ਵਾਰ ਐਮਪੀ ਰਹੇ, ਲੋਕਾਂ 'ਚ ਮਿਲਾ ਮਿਲਿਆ ਵਰਤਿਆ ਉਹਨਾਂ ਨੇ ਚੰਗਾ। ਉੱਥੇ ਵੀ BJP ਵਰਸਸ ਆਮ ਆਦਮੀ ਪਾਰਟੀ ਦਾ ਮੁਕਾਬਲਾ ਬਣਦਾ ਹੈ। ਔਰ ਸ਼੍ਰੀ ਅਨੰਦਪੁਰ ਸਾਹਿਬ ਵੀ ਅਗਰ ਰਾਣਾ ਗੁਰਜੀਤ ਸਿੰਘ ਹੁੰਦੇ ਤੇ ਆਮ ਆਦਮੀ ਪਾਰਟੀ ਨਾਲ ਸਿੱਧਾ ਮੁਕਾਬਲਾ ਬਣ ਸਕਦਾ ਸੀ ਕਾਂਗਰਸ ਪਾਰਟੀ ਦਾ, ਪਰ ਉੱਥੇ ਮਲਵਿੰਦਰ ਕੰਗ ਵੀ ਬਹੁਤ ਤਕੜੇ ਨੇ। ਹੁਣ ਉੱਥੇ ਅਗਰ BJP ਕਿਸੇ ਵੱਡੇ ਕੈਂਡੀਡੇਟ ਨੂੰ ਲਿਆਉਂਦੀ ਹੈ ਜਾਂ ਕਿਸੇ ਸੈਲੀਬ੍ਰਿਟੀ ਨੂੰ ਲਿਆਉਂਦੀ ਹੈ, ਤੇ ਸ਼੍ਰੀ ਅਨੰਦਪੁਰ ਸਾਹਿਬ 'ਚ ਵੀ ਆਮ ਆਦਮੀ ਪਾਰਟੀ ਵਰਸਸ BJP ਹੋ ਸਕਦਾ ਹੈ। ਔਰ ਇਸੇ ਤਰ੍ਹਾਂ ਫਿਰੋਜ਼ਪੁਰ ਹੈ, ਜਿਵੇਂ ਤੁਸੀਂ ਵੀ ਜ਼ਿਕਰ ਕੀਤਾ, ਅਗਰ ਰਮਿੰਦਰ ਆਮਲਾ BJP 'ਚੋਂ ਆ ਜਾਂਦੇ ਨੇ, ਉਹਨਾਂ ਨੂੰ ਵੀ ਚੰਗਾ ਕੈਂਡੀਡੇਟ ਮੰਨਿਆ ਜਾਂਦਾ ਹੈ, ਉੱਥੇ ਵੀ ਫਿਰ ਆਮ ਆਦਮੀ ਪਾਰਟੀ ਵਰਸਸ BJP ਜਾਂ ਅਕਾਲੀ ਦਲ ਔਰ ਆਮ ਆਦਮੀ ਪਾਰਟੀ ਵਰਸਸ ਅਕਾਲੀ ਦਲ ਹੋ ਸਕਦਾ ਹੈ, ਅਗਰ ਘੁਬਾਇਆ, ਸ਼ੇਰ ਸਿੰਘ ਘੁਬਾਇਆ ਦੀ ਟਿਕਟ ਕੱਟ ਦਿੱਤੀ ਜਾਂਦੀ ਹੈ। ਨਵੇਂ ਉਮੀਦਵਾਰ ਲਈ ਮੁਕਾਬਲੇ ਚ ਆਉਣਾ ਬੜਾ ਔਖਾ ਹੈ, ਭਾਵੇਂ ਰਾਜਾ ਵੜਿੰਗ ਹੈ, ਭਾਵੇਂ ਗੁਰਿੰਦਰ ਢਿੱਲੋਂ ਨੇ ਅਗਰ ਉਹਨਾਂ ਨੂੰ ਟਿਕਟ ਮਿਲਦੀ ਹੈ, ਭਾਵੇਂ ਵਿਜੇਇੰਦਰ ਸਿੰਗਲਾ ਨੇ, ਜਿਵੇਂ ਸੁਖਪਾਲ ਖਹਿਰਾ ਨੇ ਉੱਥੇ ਦਲਵੀਰ ਗੋਲਡੀ ਦੀ ਨਾਰਾਜ਼ਗੀ ਅੱਜ ਵੀ ਸੁਖਪਾਲ ਖਹਿਰਾ ਲਈ ਚਿੰਤਾ ਦਾ ਸਬਬ ਬਣੀ ਹੋਈ ਹੈ, ਔਰ ਸਿਮਰਨਜੀਤ ਸਿੰਘ ਮਾਨ ਨੂੰ ਸਮਰਥਨ ਹੈ ਅੰਮ੍ਰਿਤਪਾਲ ਧੜੇ ਦਾ ਵੀ, ਹੁਣ ਤਾਂ ਆਪਾਂ ਇਹ ਮੰਨ ਕੇ ਚੱਲੀਏ।
ਦੇਖੋ, ਜਿੱਥੇ ਤੱਕ ਸਾਰੀ ਸੀਟਾਂ ਦੀ ਗੱਲ, ਕਿਉਂਕਿ ਮੈਂ ਲੰਬਾ ਟਾਈਮ ਲੈ ਗਿਆ ਜਦ ਮੈਂ ਪਿੱਛੇ ਬੋਲ ਰਿਹਾ ਸੀਗਾ ਹੁਣੇ ਥੋੜ੍ਹੀ ਦੇਰ ਪਹਿਲੇ, ਤੇ ਮੈਂ ਇੱਕ ਵਾਰ Ludhiana ਦੀ ਸੀਟ ਨੂੰ ਦੁਬਾਰਾ ਡਿਸਕਸ ਕਰਨਾ ਚਾਹੂੰਗਾ। Ludhiana ਦੀ ਸੀਟ ਹੁਣ ਰਾਜਾ ਵੜਿੰਗ ਉਹਨਾਂ ਨਹੀਂ ਲੜ ਰਹੇ।
ਜੀ।
ਜੇ ਤੁਸੀਂ ਸੋਚਦੇ ਹੋ ਕਿ ਰਾਜਾ ਵੜਿੰਗ ਉਹਨਾਂ ਉੱਥੇ ਕੈਂਡੀਡੇਟ ਦੇ ਤੌਰ ਤੇ ਇਲੈਕਸ਼ਨ ਲੜਨਗੇ, ਰਾਜਾ ਵੜਿੰਗ ਉਹਨਾਂ ਦੀ ਸੀਟ ਨੂੰ ਉਹਨਾਂ ਦੀ ਪਤਨੀ, ਯਾਨੀ ਦੋ ਕੈਂਡੀਡੇਟ ਹੋ ਗਏ ਇੱਕੋ ਹੀ ਸੀਟ ਤੇ, ਔਰ ਪ੍ਰਤਾਪ ਬਾਜਵਾ ਉਹਨਾਂ, ਕਿਉਂਕਿ ਉਹ ਚੈਲੰਜ ਕਰ ਚੁੱਕੇ ਨੇ, ਜੇ Ravneet Bittu ਜਿੱਤ ਗਿਆ ਮੈਂ ਸੰਨਿਆਸ ਦੇ ਦੂੰਗਾ, ਯਾਨੀ ਇਹ ਤਿੰਨ ਬੰਦੇ Ludhiana ਸੀਟ ਦੇ ਉੱਤੇ ਰਾਜਾ ਵੜਿੰਗ ਉਹਨਾਂ ਦੇ ਨੂੰ ਅੱਗੇ ਕਰਕੇ ਲੜ ਰਹੇ ਨੇ ਇਲੈਕਸ਼ਨ। ਔਰ ਉਸ ਤੋਂ ਇਲਾਵਾ ਦੋਨੋਂ ਪਾਰਟੀਆਂ ਦੀ ਹਾਈ ਕਮਾਨ, ਕਿਉਂਕਿ ਇਹ ਗੱਲਾਂ ਨਿਕਲ ਕੇ ਆ ਗਈਆਂ ਕਿ ਰਾਹੁਲ ਗਾਂਧੀ ਉਹਨਾਂ ਨੇ ਡਿਸੀਜਨ ਲਿੱਤਾ ਹੈ ਕਿ ਰਾਜਾ ਵੜਿੰਗ ਉਹਨਾਂ ਲੁਧਿਆਣੇ ਤੋਂ ਇਲੈਕਸ਼ਨ ਲੜਨਗੇ, ਔਰ ਇਸ ਕਰਕੇ ਹੀ ਹੁਣ ਆਸ਼ੂ ਉਹਨਾਂ ਜਾਂ ਲੋਕਲ ਲੀਡਰ ਵੀ ਬਹੁਤਾ ਵਿਰੋਧ ਇਸ ਗੱਲ ਦਾ ਕਰ ਨਹੀਂ ਰਹੇ, ਕਿਉਂਕਿ ਹਾਈ ਕਮਾਨ ਦਾ ਫੈਸਲਾ ਹੈਗਾ। ਹੁਣ ਉੱਥੇ ਆਉਣ ਵਾਲੇ ਦਿਨਾਂ ਦੇ ਵਿੱਚ Ravneet Bittu ਉਹਨਾਂ ਦੇ ਹੱਕ ਵਿੱਚ ਪ੍ਰਧਾਨ ਮੰਤਰੀ narinder modi ਉਹਨਾਂ ਰੈਲੀ, ਰੋਡ ਸ਼ੋਅ ਕਰ ਸਕਦੇ ਨੇ। ਅਮਿਤ ਸ਼ਾਹ ਉਹਨਾਂ ਵੀ ਉਚੇਚੇ ਤੌਰ ਤੇ ਇੱਥੇ ਆਉਣ ਦੀ ਸੰਭਾਵਨਾ ਹੈਗੀ ਹੈ, ਜਿਹੜੇ Ravneet Bittu ਦੀ ਸਪੋਰਟ ਤੇ ਆ ਜਾਣਗੇ। ਜੇ ਇੰਨੇ ਵੱਡੇ ਲੀਡਰ BJP ਦੇ ਆਉਣਗੇ ਤੇ ਆਫ ਕੋਰਸ ਰਾਹੁਲ ਗਾਂਧੀ ਉਹਨਾਂ ਨੂੰ ਵੀ Ludhiana ਦੇ ਵਿੱਚ ਰੋਡ ਸ਼ੋਅ ਕਰਨਾ ਜ਼ਰੂਰੀ ਹੋ ਜਾਏਗਾ। ਪ੍ਰਿਯੰਕਾ ਗਾਂਧੀ ਵੀ Ludhiana ਦੀ ਸੜਕਾਂ ਦੇ ਉੱਤੇ ਕੈਂਪੇਨ ਕਰਦੀ ਹੋਈ ਨਜ਼ਰ ਆਉਣਗੇ। ਜੇ ਇਹਨਾਂ ਵਿੱਚੋਂ ਇਹ ਵੱਡੇ ਲੀਡਰ ਨਹੀਂ ਆਉਂਦੇ ਤੇ ਫਿਰ ਕਿਉਂਕਿ ਇਹ ਪ੍ਰੈਸਟੀਜ ਇਸ਼ੂ ਵੱਡੇ ਤੋਂ ਛੋਟੇ ਲੀਡਰ, ਯਾਨੀ ਪੰਜਾਬ ਦੇ ਲੀਡਰਾਂ ਦਾ ਵੀ ਔਰ ਸੈਂਟਰ ਦੇ ਵਿੱਚ ਬੈਠੇ ਹੋਏ ਲੀਡਰਾਂ ਦਾ ਵੀ ਇੱਕ ਪ੍ਰੈਸਟੀਜ ਇਸ਼ੂ ਬਣ ਗਿਆ Ludhiana ਸੀਟ। ਉਸ ਤੋਂ ਇਲਾਵਾ ਅੰਬਰ ਸੀਟ, ਅੰਮ੍ਰਿਤਸਰ ਸੀਟ, ਅੰਮ੍ਰਿਤਸਰ ਸੀਟ ਦੇ ਉੱਤੇ ਵੀ BJP ਪੂਰੇ ਵਧੀਆ ਤਰੀਕੇ ਨਾਲ ਅੱਗੇ ਚੱਲ ਕੇ ਕੈਂਪੇਨ ਕਰਨ ਵਾਲੀ ਹੈ। ਔਰ ਜਿਸ ਤਰ੍ਹਾਂ ਅਸੀਂ ਆਪਣੇ ਪ੍ਰੋਗਰਾਮ ਦੇ ਵਿੱਚ ਪਹਿਲੇ ਵੀ ਦੱਸਿਆ ਸੀਗਾ, BJP ਦਾ ਵੀ ਪੰਜਾਬ ਦੇ ਵਿੱਚ ਪੁਰਜੋਰ ਤਰੀਕੇ ਨਾਲ ਕੈਂਪੇਨ ਕਰਨ ਦਾ ਇੱਕ ਸ਼ਡਿਊਲ ਬਣਿਆ ਹੋਇਆ। ਉਸ ਸ਼ਡਿਊਲ ਦੇ ਵਿੱਚ ਉਹ ਤਮਾਮ ਗੱਲਾਂ, ਜਿਸ ਤਰੀਕੇ ਨਾਲ ਵੱਡੇ ਲੀਡਰ ਅਗਰ BJP ਦੇ ਇੱਥੇ ਆਉਂਦੇ ਨੇ ਉਹਨਾਂ ਦਾ ਵਿਰੋਧ ਜੇ ਕਿਸਾਨ ਕਰਦੇ ਨੇ ਤੇ ਉਸ ਤੋਂ ਵੀ ਫਾਇਦਾ ਚੱਕਣਾ BJP ਨੂੰ ਆਉਂਦਾ ਹੈ ਕਿ ਵਿਰੋਧ ਦੇ ਵਿੱਚੋਂ ਵੀ, ਯਾਨੀ ਆਪਦਾ ਵਿੱਚੋਂ ਅਵਸਰ ਕਿੱਦਾਂ ਪੈਦਾ ਕਰਨੇ ਹੈ, ਉਹਦੀ ਵੀ ਇੱਕ ਰਣਨੀਤੀ BJP ਦੇ ਵਿੱਚ ਤਿਆਰ ਕੀਤੀ ਜਾ ਰਹੀ ਹੈ ਕਿ ਜੇ ਇੱਦਾਂ ਦੀ ਸਥਿਤੀ ਹੁੰਦੀ ਹੈ, ਸਾਡਾ ਵਿਰੋਧ ਹੁੰਦਾ, ਤਾਂ ਉਸ ਵਿਰੋਧ ਦੇ ਵਿੱਚੋਂ ਵੀ ਆਪਾਂ ਵੋਟ ਕਿੱਦਾਂ ਵਧਾ ਸਕਦੇ ਹਾਂ। ਰਣਨੀਤੀ ਤੇ ਇੱਥੇ ਵੀ ਚੱਲ ਰਹੀ ਹੈ, ਲੇਕਿਨ ਇੱਦਾਂ ਦੀ ਕੀ ਕੋਈ ਰਣਨੀਤੀ ਖਾਸ ਕਰਕੇ ਕਾਂਗਰਸ ਦੇ ਵਿੱਚ ਫਿਲਹਾਲ ਨਜ਼ਰ ਨਹੀਂ ਆ ਰਹੀ। ਕਾਂਗਰਸ ਦੇ ਵਿੱਚ ਸਿੱਧਾ ਸਿੱਧਾ ਬੰਦਾ ਉਤਾਰ ਦਿਓ, ਪਰਸਨੈਲਿਟੀ ਵਧੀਆ, ਵੱਡਾ ਨਾਂ ਹੈ ਤੇ ਜਿੱਤ ਜਾਊਗਾ। ਇਸ ਤੋਂ ਇਲਾਵਾ ਕਾਂਗਰਸ ਨੇ ਪੰਜਾਬ ਦੇ ਇਸ ਇਲੈਕਸ਼ਨ ਦੇ ਵਿੱਚ ਕੋਈ ਵੀ ਨੈਰੇਟਿਵ ਸੈੱਟ ਕਰਨ ਦੀ ਕੋਸ਼ਿਸ਼ ਕੀਤੀ ਬਜਾਏ ਸਿਰਫ ਇਸ ਤੇ ਕਿ ਅਸੀਂ ਇੰਡੀਆ ਬਲਾਕ ਤੋਂ ਲੜ ਰਹੇ ਹਾਂ। ਇੰਡੀਆ ਬਲਾਕ ਤੋਂ ਤੁਸੀਂ ਸ਼ੰਭੂ ਬਾਰਡਰ ਪਾਰ ਤੇ ਲੜ ਰਹੇ ਹੋ, ਤੁਹਾਡਾ ਇੰਡੀਆ ਬਲਾਕ ਦੇ ਗਠਬੰਧਨ ਦਾ ਫੈਸਲਾ ਪੰਜਾਬ ਦੇ ਵਿੱਚ ਕਿਉਂ ਨਹੀਂ ਹੋ ਪਾ ਰਿਹਾ? ਇਸ ਸਵਾਲ ਦੇ ਜਵਾਬ ਦੇ ਉੱਤੇ ਭਾਵੇਂ ਕਾਂਗਰਸ ਦੇ ਲੀਡਰਾਂ ਨੂੰ ਪੁੱਛ ਲਓ, ਭਾਵੇਂ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਪੁੱਛ ਲਓ, ਆਪਣੇ ਆਪ ਵਿੱਚ ਵਿਰੋਧਾਭਾਸ ਵਾਲੇ ਬਿਆਨ ਹੈਗੇ ਨੇ, ਯਾਨੀ ਘਾਲਾ ਮਾਲਾ ਜਿਹਾ ਬਣਿਆ ਪਿਆ ਹੋਇਆ, ਇਹਦੇ ਵਿੱਚ ਕੋਈ ਨਹੀਂ ਸਮਝ ਆ ਰਿਹਾ ਜਿੱਤੂਗਾ ਕੌਣ, ਹਾਰੂਗਾ ਕੌਣ। ਬਸ ਆਮ ਆਦਮੀ ਪਾਰਟੀ ਕੋਲ ਥੋੜ੍ਹੇ ਜਿਹੇ ਦੋ ਚਾਰ ਕੰਮ ਜਿਹੜੇ ਉਹਨਾਂ ਨੇ ਠੀਕ ਠਾਕ ਜਿਹੇ ਕੀਤੇ ਨੇ, ਉਹ ਉਹਨਾਂ ਦੇ ਪੱਖ ਵਿੱਚ ਜ਼ਰੂਰ ਜਾਂਦੇ ਨੇ, ਜਿਹਦੇ ਵਿੱਚ ਗਰੀਬ ਆਦਮੀ ਕਹਿੰਦਾ ਵੀ ਮੈਨੂੰ ਤੇ ਇਸ ਸਰਕਾਰ ਦੇ ਵਿੱਚ ਇਹ ਫਾਇਦਾ ਮਿਲਿਆ ਤੇ ਇਸ ਕਰਕੇ ਮੈਂ ਇਹਨੂੰ ਵੋਟ ਦੇਵਾਂਗਾ। ਬਟ ਅਦਰਵਾਈਜ਼ ਕੋਈ ਵੀ, ਹੁਣ ਅੱਜ bhagwant man ਸਾਡੇ ਮੁੱਖ ਮੰਤਰੀ ਕੇਜਰੀਵਾਲ ਸਾਹਿਬ ਨੂੰ ਮਿਲ ਕੇ ਆਏ ਨੇ, ਬਾਹਰ ਨਿਕਲ ਕੇ ਉਹੀ ਗੱਲਾਂ ਰਿਪੀਟ ਕਰਦੇ ਨੇ ਕਿ ਮੈਨੂੰ ਕੇਜਰੀਵਾਲ ਉਹਨਾਂ ਨੇ ਪੁੱਛਿਆ ਮੇਰੇ ਕਿਸਾਨਾਂ ਦੀ ਪੰਜਾਬ ਦੇ ਵਿੱਚੋਂ ਫਸਲ ਚੱਕੀ ਜਾ ਰਹੀ ਹੈ ਕਿ ਨਹੀਂ ਚੱਕੀ ਜਾ ਰਹੀ, ਸਕੂਲਾਂ ਦਾ ਹਾਲ ਠੀਕ ਹੈ, ਮੁਹੱਲਾ ਕਲੀਨਿਕ ਠੀਕ ਚੱਲ ਰਹੇ ਨਹੀਂ ਚੱਲ ਰਹੇ। ਯਾਨੀ ਇਸ ਛੋਟੇ ਜਿਹੇ ਨੈਰੇਟਿਵ ਨੂੰ ਵੀ ਉਹ ਸੈੱਟ ਕਰਨ ਦੇ ਵਿੱਚ ਨਾਕਾਮਯਾਬ ਹੋ ਰਹੇ ਨੇ ਤੇ ਵੱਡੇ ਨੈਰੇਟਿਵ ਨੂੰ ਪੰਜਾਬ ਦੇ ਵਿੱਚ ਆ ਕੇ ਕਿੱਦਾਂ ਸੈੱਟ ਕਰਨਗੇ? ਹੁਣ ਉਹਨਾਂ ਗੱਲਾਂ ਤੋਂ ਮੁੱਖ ਮੰਤਰੀ ਦੀ ਗੱਲ ਵੀ ਨਹੀਂ ਚੱਲਣੀ ਕਿ ਵੀ ਨੋਟ ਪੈਸੇ ਦੇਣ ਆਉਣਗੇ ਤੁਹਾਨੂੰ ਲੈ ਲੈਣਾ, ਫਿਰ ਬਟਨ ਤੁਸੀਂ ਝਾੜੂ ਦਾ ਦਬਾ ਦੇਣਾ। ਝਾੜੂ ਦਾ ਬਟਨ ਦਬਾਉਣ ਦੀ ਵਜ੍ਹਾ ਕੀ ਹੋਣੀ ਚਾਹੀਦੀ ਹੈ, ਉਹਦਾ ਕੋਈ ਨੈਰੇਟਿਵ ਸੈੱਟ ਕਰਨ ਦੇ ਵਿੱਚ ਫਿਲਹਾਲ ਆਮ ਆਦਮੀ ਪਾਰਟੀ ਵੀ ਨਾਕਾਮਯਾਬ ਹੈ ਔਰ ਐਦਾਂ ਦੀ ਨਾਕਾਮਯਾਬੀ ਤੁਸੀਂ ਸਾਰੀ ਪਾਰਟੀਆਂ ਦੇ ਵਿੱਚ ਦੇਖ ਸਕਦੇ ਹੋ।
ਬਿਲਕੁਲ ਠੀਕ ਹੈ। ਮੈਂ ਸਿਰਫ ਇੱਕ ਗੱਲ ਹੈ, ਮੈਂ ਥੋੜਾ ਜਿਹਾ ਮੇਰਾ ਡਿਫਰੈਂਸ ਆਫ ਓਪੀਨੀਅਨ ਹੈ। ਮੇਰਾ ਇਹ ਮੰਨਣਾ ਹੈ ਭਾਸਕਰ ਸਾਹਿਬ, ਦੇਖੋ ਲੀਡਰਾਂ ਨੇ ਤਾਂ ਖੁੱਲੇ ਗੱਫੇ ਖਾਦੇ ਨੇ ਸਾਰੀ ਜ਼ਿੰਦਗੀ, ਇਹ ਆਮ ਲੋਕਾਂ ਨੂੰ ਪਤਾ ਹੈ। ਲੀਡਰਾਂ ਨੂੰ ਬਿਜਲੀਆਂ ਵੀ ਮੁਫਤ, ਮਾਲੀ ਵੀ ਮਿਲਦੇ ਨੇ, ਕੋਠੀਆਂ ਵੀ ਮਿਲ ਜਾਂਦੀਆਂ ਨੇ, ਕਾਰਾਂ, ਸਲੂਟ ਮਾਰਨ ਵਾਲੇ ਬੰਦੇ, ਸਿਕਿਉਰਿਟੀ ਵੀ ਮਿਲ ਜਾਂਦੀ ਹੈ। ਜਿਹੜਾ ਆਮ ਬੰਦਾ ਨਾ, ਜਦੋਂ ਉਹਦੇ ਘਰ 'ਚ ਬਿਜਲੀ ਦਾ ਬਿੱਲ ਨਹੀਂ ਆਉਂਦਾ, ਕੋਈ ਥ੍ਰੀ ਵੀਲਰ ਵਾਲਾ ਹੈ, ਕੋਈ ਸਾਈਕਲ ਵਾਲਾ ਹੈ, ਕੋਈ ਮਾਲੀ ਹੈ, ਕੋਈ ਫੋਰਥ ਕਲਾਸ ਹੈ, ਕੋਈ ਮੇਰੇ ਵਾਂਗ ਬਾਹਲਾ ਹੀ ਸਧਾਰਨ ਵਿਅਕਤੀ ਹੈ, ਜਦੋਂ ਭਾਸਕਰ ਸਾਹਿਬ ਬਿਜਲੀ ਦਾ ਬਿੱਲ ਦੇਣ ਨੂੰ ਪੈਸੇ ਨਹੀਂ ਨਾ ਹੁੰਦੇ, ਬੜਾ ਬੜੀ ਤੰਗੀ 'ਚ ਲੋਕਾਂ ਲੋਕਾਂ ਨੇ ਦਿਨ ਕੱਟੇ ਨੇ। ਬਿਜਲੀ ਦਾ ਬਿੱਲ ਮਾਫ ਹੋਣਾ ਮੈਨੂੰ ਇਹ ਮੰਨਣ ਮੇਰਾ ਇਹ ਮੰਨਣਾ, ਦੇਖੋ ਜਦੋਂ ਨਵੇਂ-ਨਵੇਂ ਮੋਬਾਈਲ ਆਏ ਸੀ ਨਾ ਜੀ, ਇੱਕ ਕੰਪਨੀ ਨੇ ਕਹਿਤਾ ਸੀ ਬਿੱਲ ਨਹੀਂ ਆਊਗਾ, ਮੋਬਾਈਲ ਫ੍ਰੀ ਵਰਤੋ ਇੱਕ ਸਮੇਂ ਤੱਕ। ਤੁਸੀਂ ਦੇਖੋ ਕਿੰਨੇ ਲੋਕਾਂ ਨੇ ਉਸ ਕੰਪਨੀ ਦੇ ਮੋਬਾਈਲ ਲੈ ਲਏ ਸੀ, ਕਿਉਂਕਿ ਚਾਰ ਪੰਜ ਸੌ ਰੁਪਈਆ ਬਿੱਲ ਦਾ ਮੋਬਾਈਲ ਦਾ ਵੀ ਦੇਣਾ ਬੜਾ ਔਖਾ ਲੱਗਦਾ। ਸੋ ਬਿਜਲੀ ਦਾ ਬਿੱਲ ਮੈਨੂੰ ਲੱਗਦਾ ਇੱਕ ਬਹੁਤ ਵੱਡਾ ਫੈਕਟਰ ਹੈ।
ਔਰ ਉਹ ਅਸਰ ਕਰੂਗਾ। ਭਗਵੰਤ ਮਾਨ ਉਸ ਗੱਲ ਨੂੰ ਲੈ ਕੇ ਬਹੁਤ ਜ਼ਿਆਦਾ ਉਤਸ਼ਾਹਿਤ ਨੇ, ਭਾਵੇਂ ਮੁਹੱਲਾ ਕਲੀਨਿਕ ਨੇ। ਤੁਸੀਂ ਦੇਖੋ, ਜੇ ਬੀਪੀ ਵੀ ਚੈੱਕ ਕਰਾਉਣਾ ਹੋਵੇ ਨਾ ਭਾਸਕਰ ਸਾਹਿਬ, ਪਹਿਲੀ ਗੱਲ ਜਿਸ ਦੁਕਾਨ ਤੇ ਕੰਪਾਊਂਡਰ ਦੀ ਜਾਂ ਡਾਕਟਰ ਦੀ ਬੀਪੀ ਦੀ ਮਸ਼ੀਨ ਵੀ ਰੱਖੀ ਹੁੰਦੀ ਆ, ਤੀਹ ਚਾਲੀ ਰੁਪਏ ਬੀਪੀ ਚੈੱਕ ਕਰਨ ਦਾ ਲੈ ਲੈਂਦੇ ਨੇ। ਔਰ ਜਿਹਦੇ ਜਿਹਨੂੰ ਬੀਪੀ ਦੀ ਸਮੱਸਿਆ ਹੋਵੇ, ਦਿਨ 'ਚ ਦੋ ਤਿੰਨ ਵਾਰ ਚੈੱਕ ਕਰਾਉਣਾ ਪੈਂਦਾ। ਸੋ ਮੁਹੱਲਾ ਕਲੀਨਿਕ ਘੱਟੋ ਘੱਟ ਬੰਦਾ ਬੀਪੀ ਜਾ ਕੇ ਚੈੱਕ ਕਰਾ ਲੇ, ਮੈਨੂੰ ਲੱਗਦਾ ਉਹ ਉਹਦੇ ਲਈ ਇੱਕ ਬਹੁਤ ਵੱਡਾ ਰਿਲੀਫ ਬਣ ਜਾਂਦਾ। ਆ ਦੇਖੋ ਹੁਣ ਆਹ ਡੇਂਗੂਆਂ ਡੂੰਗੂਆਂ ਦੇ ਮੌਸਮ ਆ ਜਾਣੇ ਨੇ, ਸੈੱਲ ਘਟ ਗਏ ਵੱਧ ਗਏ, ਇਹ ਚੈੱਕ ਕਰਾਉਣੀ ਹਰ ਦੂਜੇ ਦਿਨ, ਉਹ ਸਰਿੰਜ ਜੀ ਨਾਲ ਖੂਨ ਕੱਢ ਕੇ ਲੈ ਜਾਂਦੇ ਨੇ, ਨਾਲੇ ਪੈਸਾ। ਸੋ ਇਹਨਾਂ ਚੀਜ਼ਾਂ ਦਾ ਗਰੀਬ ਲੋਕਾਂ ਨੂੰ ਤਾਂ ਜ਼ਰੂਰ ਇਹਦਾ ਅਸਰ ਗਿਆ।
ਦੇਖੋ
ਔਰ ਸਹੂਲਤਾਂ ਦੇਖੋ, ਜਿਵੇਂ narinder modi ਨੇ, ਮੈਂ ਮੰਚ ਤੇ ਸੁਣਦਾ narinder modi ਦਾ ਭਾਸ਼ਣ, ਉਹ ਕਹਿੰਦੇ ਜੀ ਦੇਖੋ ਮੋਦੀ ਸਾਹਿਬ ਨੇ ਆਯੁਸ਼ਮਾਨ ਯੋਜਨਾ ਸ਼ੁਰੂ ਕਰਤੀ, ਬਿਲਕੁਲ ਸਮਝ ਆਉਂਦੀ ਹੈ ਜੀ। ਅੱਸੀ ਲੱਖ, ਉਹ ਕਹਿੰਦੇ ਜੀ ਅੱਸੀ ਲੱਖ ਗਰੀਬੀ ਰੇਖਾ ਵਾਲੇ ਜਾਂ ਗਰੀਬ ਲੋਕਾਂ ਨੂੰ ਮੁਫਤ ਅਨਾਜ। ਇਹਦਾ ਮਤਲਬ ਹੈ ਇਹਨਾਂ ਯੋਜਨਾਵਾਂ ਦਾ ਅਸਰ ਤਾਂ ਜਾਂਦਾ ਹੈ। ਪ੍ਰਧਾਨ ਮੰਤਰੀ ਵੀ ਬਾਰ-ਬਾਰ ਜ਼ਿਕਰ ਕਰਦੇ ਨੇ ਕਿ ਦੇਖੋ ਜੀ ਅਸੀਂ ਕਿਸਾਨਾਂ ਦੇ ਖਾਤੇ 'ਚ ਵੀ ਵਿੱਤੀ ਮਦਦ ਪਾ ਰਹੇ ਹਾਂ। ਸੋ ਇਸ ਕਰਕੇ ਮੈਨੂੰ ਲੱਗਦਾ ਹੈ ਕਿ ਜੇ ਦੇਸ਼ 'ਚ narinder modi ਭਲਾਈ ਦੀਆਂ ਸਕੀਮਾਂ ਤੇ ਉਮੀਦ ਆਸ ਰੱਖਦੇ ਨੇ ਵੋਟਾਂ ਦੀ, ਉਹ ਉਮੀਦ ਭਗਵੰਤ ਮਾਨ ਨੂੰ ਵੀ ਹੈ, ਆਮ ਆਦਮੀ ਪਾਰਟੀ ਨੂੰ ਵੀ ਹੈ ਕਿ ਜ਼ੀਰੋ ਬਿੱਲ ਸਾਡਾ ਕੰਮ ਕਰੂਗਾ, ਮੁਹੱਲਾ ਕਲੀਨਿਕ ਨੇ ਤਰਤਾਲੀ ਚੁਤਾਲੀ ਹਜ਼ਾਰ ਤੋਂ ਵੱਧ ਨੌਕਰੀਆਂ, ਇਹ ਇਹ ਬਹੁਤ ਵੱਡੀ ਗੱਲ ਹੈ। ਮੈਂ ਅੰਕੜੇ ਦੇਖ ਰਿਹਾ ਸੀ ਭਾਸਕਰ ਸਾਹਿਬ, ਕੈਪਟਨ ਅਮਰਿੰਦਰ ਦੇ ਪੰਜ ਸਾਲਾਂ 'ਚ ਸਤਾਰਾਂ ਤੋਂ ਲੈ ਕੇ ਬਾਈ ਤੱਕ ਵਿੱਚ Channi ਸਾਹਿਬ ਦਾ ਵੀ ਥੋੜ੍ਹਾ ਜਿਹਾ ਅਰਸਾ ਹੈ। Channi ਸਾਹਿਬ ਨੇ ਵੀ ਉਦੋਂ ਗੱਲ ਚੱਲੀ, ਘਰ ਘਰ ਚੱਲੀ ਗੱਲ, Channi ਕਰਦਾ ਮਸਲੇ ਹੱਲ, ਨੌਕਰੀਆਂ ਨੌਕਰੀਆਂ Channi ਸਾਹਿਬ ਨੇ ਵੀ ਵੰਡੀਆਂ, ਲੇਕਿਨ ਉਹ ਪੰਜ ਸਾਲਾਂ 'ਚ ਕਾਂਗਰਸ ਦੇ ਭਾਸਕਰ ਸਾਹਿਬ ਪਚਵੰਜਾ ਹਜ਼ਾਰ ਨੌਕਰੀਆਂ ਸੀ ਸਤਾਰਾਂ ਤੋਂ ਲੈ ਕੇ ਬਾਈ ਤੱਕ ਸਰਕਾਰੀ ਨੌਕਰੀਆਂ, ਔਰ ਭਗਵੰਤ ਮਾਨ ਦੇ ਦੋ ਸਾਲ ਦੇ ਰਾਜ 'ਚ ਤਰਤਾਲੀ ਹਜ਼ਾਰ। ਦੇਖੋ ਫਰਕ ਤਾਂ ਹੈ, ਪੜ੍ਹੇ ਲਿਖੇ ਲੋਕ, ਯੂਨੀਵਰਸਿਟੀਆਂ ਵਾਲੇ ਲੋਕ, ਅਧਿਆਪਕ, ਟੀਚਰ ਇਹਨਾਂ ਗੱਲਾਂ ਨੂੰ ਤਾਂ ਮਹਿਸੂਸ ਕਰਦੇ ਨੇ ਕਿ ਸਰਕਾਰੀ ਨੌਕਰੀਆਂ ਵੱਧ ਦਿੱਤੀਆਂ ਗਈਆਂ ਨੇ। ਆ ਪੁਲਿਸ ਫੋਰਸ ਵੀ ਬਣ ਗਈ, ਮੈਂ ਦੇਖਦਾ ਸਾਡੇ ਨੌਜਵਾਨ ਮੁੰਡੇ ਕੁੜੀਆਂ ਜਿਹੜੀ ਸੜਕ ਸੁਰੱਖਿਆ ਫੋਰਸ ਹੈ, ਉਹ ਗੱਡੀਆਂ ਹੀ ਬਹੁਤ ਸੋਹਣੀਆਂ ਨੇ। ਨਹੀਂ ਤਾਂ ਆਪਾਂ ਪੁਲਿਸ ਵਾਲਿਆਂ ਦੀਆਂ ਗੱਡੀਆਂ ਹਮੇਸ਼ਾ ਟੁੱਟੀਆਂ ਹੀ ਦੇਖਦੇ ਸੀ, ਉਹਨਾਂ ਦੀਆਂ ਪਰਸਨਲ ਗੱਡੀਆਂ ਭਾਵੇਂ ਚੌੜੇ ਟਾਇਰਾਂ ਵਾਲੀਆਂ ਹੁੰਦੀਆਂ ਨੇ, ਇਹ ਪੂਰਾ ਟਾਇਰਾਂ ਤੇ ਵੀ ਰੰਗ ਰੁੰਗ ਫੇਰ ਕੇ ਰਿਮ ਲਿਸ਼ਕਾਏ ਹੁੰਦੇ ਨੇ ਪੁਲਿਸ ਵਾਲਿਆਂ ਦੇ ਵੀ, ਚਲੋ ਸ਼ੌਂਕ ਹੈ ਸਾਰਿਆਂ ਨੂੰ, ਪਰ ਸਰਕਾਰੀ ਗੱਡੀਆਂ ਵੀ ਚੰਗੀਆਂ ਆ ਗਈਆਂ। ਸੋ ਇਹ ਜਿਹੜੇ ਕੁਝ ਫੈਕਟਰ ਨੇ, ਇਹਨਾਂ ਗੱਲਾਂ ਤੋਂ ਮੈਨੂੰ ਲੱਗਦਾ ਭਗਵੰਤ ਮਾਨ ਆਸਵੰਦ ਹੈ। ਬਾਕੀ ਦੇਖੋ ਫੈਸਲਾ ਤਾਂ ਲੋਕਾਂ ਨੇ ਕਰਨਾ, ਬਾਕੀ ਤੁਹਾਡਾ ਜਿਹੜਾ ਅੰਕਲਨ ਹੈ ਉਹਦੇ ਵਿੱਚ ਵੀ ਵਜ਼ਨ ਹੈ ਕਿ ਨੈਰੇਟਿਵ ਕਿਸੇ ਵੀ ਪਾਰਟੀ ਦਾ ਉਸ ਤਰੀਕੇ ਨਾਲ ਸੈੱਟ ਨਹੀਂ ਹੋਇਆ, ਇਸ ਕਰਕੇ ਇਸ ਵਾਰ ਮੁਕਾਬਲਾ ਆਉਣ ਹੈ, ਕਿਹੜੀ ਪਾਰਟੀ ਨੇ ਕਿੱਥੋਂ ਜਿੱਤ ਜਾਣਾ ਹੈ ਇਹ ਹਜੇ ਵੀ ਕਿਹਾ ਨਹੀਂ ਜਾ ਸਕਦਾ। ਪਰ ਜੇ ਹੁਣ ਤੁਸੀਂ ਅਕਾਲੀ ਦਲ ਦਾ ਵੀ ਜ਼ਿਕਰ ਕਰ ਲਓ, ਅਕਾਲੀ ਦਲ ਤੁਹਾਨੂੰ ਕਿਤੇ ਦੌੜ ਚ ਆਉਂਦਾ ਲੱਗਦਾ ਹੈ। Bhatinda 'ਚ ਤਾਂ ਮੈਨੂੰ ਹਰਸਿਮਰਤ ਕੌਰ ਬਾਦਲ ਹਜੇ ਵੀ ਤਕੜੇ ਦਿਖ ਰਹੇ ਨੇ ਬਾਕੀਆਂ ਦੇ ਮੁਕਾਬਲੇ।
ਦੇਖੋ, ਅਕਾਲੀ ਦਲ Bhatinda ਏ ਦੇ ਵਿੱਚ ਸਟਰੋਂਗ ਹੈਗਾ, ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਔਰ ਜਦ ਤੱਕ ਜਦ ਅਕਾਲੀ ਦਲ ਜਾਂ ਫਿਰ ਦੂਜੀ ਪਾਰਟੀਆਂ ਨੇ ਉੱਥੇ ਕੈਂਡੀਡੇਟ ਉਤਾਰੇ ਨੇ, ਅੱਜ ਦੀ ਸਥਿਤੀ ਦੇ ਵਿੱਚ ਵੀ ਅਕਾਲੀ ਦਲ Bhatinda ਏ ਤੋਂ ਸਟਰੋਂਗ ਨਜ਼ਰ ਆਉਂਦਾ ਹੈ। ਹੁਣ ਦਿੱਕਤ ਇਹ ਵੇ ਕਿ ਅਕਾਲੀ ਦਲ ਮੁੱਦਿਆਂ ਦੀ ਤਲਾਸ਼ ਦੇ ਵਿੱਚ ਹੈ। ਤੁਹਾਨੂੰ ਯਾਦ ਹੋਏਗਾ, ਸੰਗਰੂਰ ਬਾਈ ਇਲੈਕਸ਼ਨ ਅਕਾਲੀ ਦਲ ਨੇ ਨਿਰੋਲ ਪੰਥਕ ਮੁੱਦਿਆਂ ਦੇ ਉੱਤੇ ਲੜੇ ਸੀਗੇ, ਜਿਹਦੇ ਵਿੱਚ ਬੰਦੀ ਸਿੰਘਾਂ ਦਾ ਮੁੱਦਾ ਸਭ ਤੋਂ ਉੱਪਰੀ ਸ਼੍ਰੇਣੀ ਦੇ ਵਿੱਚ ਸੀਗਾ ਔਰ ਉਹ ਰਾਜੋਆਣਾ, ਉਹਨਾਂ ਦੀ ਭੈਣ, ਉਹਨੂੰ ਨੂੰ ਹੀ ਉਹਨਾਂ ਨੇ ਕੈਂਡੀਡੇਟ ਵੀ ਬਣਾਇਆ ਸੀ। ਪਰ ਕਿਹੜੇ ਨੰਬਰ ਤੇ ਰਹੇ ਸੀ ਉਹ? ਪੰਜਵੇਂ ਨੰਬਰ ਤੇ, ਯਾਨੀ BJP ਵੀ ਉਹਨਾਂ ਤੋਂ ਅੱਗੇ ਸੀਗੀ। ਔਰ ਉਹਨਾਂ ਦਾ ਰੇਜ਼ ਕੀਤਾ ਹੋਇਆ ਇਸ਼ੂ, ਨਿਰੋਲ ਪੰਥਕ ਇਸ਼ੂ, ਉਸ ਮੁੱਦੇ ਦੇ ਉੱਤੇ ਸਾਰੇ ਵੋਟ ਬੈਂਕ ਨੂੰ ਲੈ ਗਏ ਸਿਮਰਨਜੀਤ ਸਿੰਘ ਮਾਨ ਔਰ ਉੱਥੋਂ ਇਲੈਕਸ਼ਨ ਜਿੱਤ ਜਾਂਦੇ ਨੇ। ਹੁਣ ਇਹੀ ਸਥਿਤੀ ਅਕਾਲੀ ਦਲ ਵਾਸਤੇ ਖਡੂਰ ਸਾਹਿਬ ਦੇ ਵਿੱਚ ਵੀ ਖੜੀ ਹੈ। ਅੰਮ੍ਰਿਤਪਾਲ ਉਹਨਾਂ ਦੇ ਇਲੈਕਸ਼ਨ ਅਨਾਉਂਸ ਕਰਨ ਤੋਂ ਬਾਅਦ ਕਿ ਮੈਂ ਇਲੈਕਸ਼ਨ ਲੜੂੰਗਾ, ਹੁਣ ਉਹ ਕਿਸ ਸਥਿਤੀ ਦੇ ਵਿੱਚ ਲੜਿਆ ਗਿਆ ਇਲੈਕਸ਼ਨ? ਅਕਾਲੀ ਦਲ ਦੇ ਕੈਂਡੀਡੇਟ ਵਿਰਸਾ ਸਿੰਘ ਵਲਟੋਹਾ ਉਹਨਾਂ ਕੈਮਰੇ ਦੇ ਸਾਹਮਣੇ ਇਹ ਗੱਲ ਕਹਿੰਦੇ ਨੇ ਕਿ ਵੀ ਇਹ ਇੱਕ ਆਰਐਸਐਸ ਦੀ ਸਾਜ਼ਿਸ਼ ਹੈਗੀ ਹੈ, ਇਹ BJP ਦੀ ਸਾਜ਼ਿਸ਼ ਹੈਗੀ ਹੈ ਔਰ ਪੰਥ ਨੂੰ ਵੰਡਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਔਰ ਇਹ ਗੱਲ ਕਹਿਣ ਤੋਂ ਬਾਅਦ ਅਗਲੇ ਦਿਨ ਠੀਕ ਸਵੇਰੇ ਉਹ ਅੰਮ੍ਰਿਤਪਾਲ ਦੇ ਘਰ ਚਲੇ ਜਾਂਦੇ ਨੇ, ਆਸ਼ੀਰਵਾਦ ਦਿਓ, ਮੈਨੂੰ ਸਪੋਰਟ ਕਰੋ। ਉਹ ਕਹਿੰਦੇ ਨੇ ਵੀ ਤੁਹਾਨੂੰ ਕਿਸ ਗੱਲ ਦੀ ਸਪੋਰਟ ਕਰੀਏ, ਸਪੋਰਟ ਕਰਨੀ ਹੈ ਤੇ ਤੁਸੀਂ ਸਾਨੂੰ ਕਰੋ, ਅਸੀਂ ਫੈਸਲਾ ਪਹਿਲੇ ਲਿੱਤਾ ਸੀਗਾ। ਹੁਣ ਇਸ ਮੁੱਦੇ ਦੇ ਉੱਤੇ ਹੁਣ ਉੱਥੇ ਗੱਲ ਅੜੀ ਤੇ ਆ ਗਈ ਹੈ। ਯਾਨੀ ਅਕਾਲੀ ਦਲ ਜਿਹੜੀ ਪੰਥਕ ਪਾਰਟੀ ਹੁੰਦੀ ਸੀ ਉੱਨੀ ਸੌ ਵੀਹ ਦੇ ਵਿੱਚ, ਇਤਿਹਾਸਿਕ ਪਾਰਟੀ ਜਿਹਨੂੰ ਆਪਾਂ ਕਹਿੰਦੇ ਆ, ਉਹ ਅੱਜ ਜਦ ਵੀ ਪੰਥਕ ਮੁੱਦਿਆਂ ਦੀ ਗੱਲ ਕਰਦੀ ਹੈ ਤੇ ਉਸ ਤੋਂ ਬਾਅਦ ਇੱਕ ਹੋਰ ਧਿਰ ਉਸ ਤੋਂ ਵੀ ਉੱਤੇ ਆ ਕੇ ਉਹਨਾਂ ਮੁੱਦਿਆਂ ਨੂੰ ਕੈਸ਼ ਕਰਕੇ ਉਹ ਗਏ ਉਹ ਗਏ, ਅਕਾਲੀ ਦਲ ਪਿਛਾਂਹ ਖਿਸਕ ਜਾਂਦਾ। ਯਾਨੀ ਅਕਾਲੀ ਦਲ ਨੂੰ ਵੀ ਮੰਥਨ ਦੀ ਲੋੜ ਹੈ, ਚਿੰਤਨ ਦੀ ਲੋੜ ਹੈ। ਇੱਕ ਦੋ ਵਾਰ ਕੀਤਾ ਵੀ ਸੀਗਾ ਜਦ ਅਕਾਲੀ ਭਾਜਪਾ ਦੀ ਸਰਕਾਰ ਸੀਗੀ, ਉਹ ਚਿੰਤਨ ਵਾਸਤੇ ਪਤਾ ਨਹੀਂ ਗੋਆ ਵੀ ਗਏ ਸੀ ਤੇ ਸ਼ਿਮਲਾ ਵੀ ਗਏ ਸੀ। ਉਸ ਤਰੀਕੇ ਦੇ ਚਿੰਤਨ ਦੀ ਲੋੜ ਹੈ ਅਕਾਲੀ ਦਲ ਨੂੰ ਕਿ ਕਿਸ ਤਰੀਕੇ ਨਾਲ ਅਸੀਂ ਨਾ ਕੇਵਲ ਪੰਥਕ ਮੁੱਦਿਆਂ ਦੇ ਉੱਤੇ ਜਾਂ ਜਿਹੜੇ ਵੀ ਮੁੱਦੇ ਤੁਸੀਂ ਸੈੱਟ ਕਰਨੇ ਉੱਤੇ ਖੜੇ ਹੋਈਏ ਔਰ ਖੜੇ ਹੋ ਕੇ ਸੀਰੀਅਸਲੀ ਨਜ਼ਰ ਵੀ ਆਈਏ, ਲੋਕ ਸਾਡੇ ਦੇ ਉੱਤੇ ਵਿਸ਼ਵਾਸ ਕਰਨ। ਜੇ ਲੋਕਾਂ ਦਾ ਵਿਸ਼ਵਾਸ ਉਹਨਾਂ ਮੁੱਦਿਆਂ ਦੇ ਉੱਤੇ ਜਦ ਤੁਸੀਂ ਖੜੇ ਹੁੰਦੇ ਹੋ ਤੇ ਤੁਹਾਡੇ ਉੱਤੇ ਨਹੀਂ ਬੈਠਦਾ, ਤੇ ਫਿਰ ਹਾਲ ਇਹੀ ਹੁੰਦਾ ਹੈ ਤਿੰਨ ਇੰਚ ਨਾ ਤੇਰਾਂ। ਐਦਾਂ ਦੇ ਹਾਲਾਤ ਦੇ ਵਿੱਚ ਅਕਾਲੀ ਦਲ ਨੂੰ ਇਸ ਵਕਤ ਮੰਥਨ ਦੀ ਲੋੜ ਹੈ ਔਰ ਕੋਈ ਵੀ ਏਜੰਡਾ ਸੈੱਟ ਕਰਨਾ ਹੈ, ਉਸ ਏਜੰਡੇ ਦੇ ਉੱਤੇ ਤੁਸੀਂ ਖਰੇ ਉਤਰੋ, ਇਹਦਾ ਵਿਸ਼ਵਾਸ ਲੋਕਾਂ ਦੇ ਵਿੱਚ ਦਿਲਾਣਾ ਬਹੁਤ ਜ਼ਰੂਰੀ ਹੈ। ਕਿਉਂਕਿ ਹੁਣ ਭਾਜਪਾ ਦੇ ਨਾਲ ਅਲਾਈਅੰਸ ਨਾ ਕਰਕੇ ਕੁਝ ਮੁੱਦਿਆਂ ਦਾ ਜ਼ਿਕਰ ਅਕਾਲੀ ਦਲ ਨੇ ਕੀਤਾ ਸੀ, ਅਸੀਂ ਪੰਜਾਬ ਦੇ ਨਾਲ ਖੜੇ ਹਾਂ, ਲੇਕਿਨ ਉਹਨਾਂ ਮੁੱਦਿਆਂ ਦੇ ਉੱਤੇ ਹੀ ਤੁਹਾਡੀ ਪਹਿਲੇ ਭਾਜਪਾ ਦੇ ਨਾਲ ਸਾਂਝ ਦੇ ਦੌਰਾਨ ਨਾਕਾਮਯਾਬੀ ਉਹ ਤੁਹਾਡੇ ਸਾਹਮਣੇ ਹੋਰ ਵੀ ਵੱਡੀ ਹੋ ਕੇ ਖੜੀ ਹੋ ਜਾਂਦੀ ਹੈ ਤੇ ਇਸ ਤਰੀਕੇ ਨਾਲ ਥੱਲੋਂ ਨਿਕਲਣਾ ਉਹਨਾਂ ਮੁੱਦਿਆਂ ਤੇ ਬਹੁਤ ਔਖਾ ਹੋ ਜਾਂਦਾ ਹੈ। ਉਹ ਇੱਕ ਅਜੀਬ ਜਿਹੀ ਸਥਿਤੀ ਦੇ ਵਿੱਚ ਅਕਾਲੀ ਦਲ ਅੱਜ ਆਪਣੇ ਆਪ ਨੂੰ ਪਾਉਂਦਾ ਹੈ।
ਬਿਲਕੁਲ ਜੀ, ਸੋ ਅਕਾਲੀ ਦਲ ਵੀ ਹੈ ਔਰ ਭਾਰਤੀ ਜਨਤਾ ਪਾਰਟੀ ਵੀ ਹੈ, ਕਾਂਗਰਸ ਵੀ ਹੈ, ਆਮ ਆਦਮੀ ਪਾਰਟੀ ਵੀ ਹੈ, ਔਰ ਜੇ ਮੈਂ ਗੱਲ ਕਰਾਂ ਭਾਸਕਰ ਸਾਹਿਬ, ਬਸਪਾ ਦਾ ਵੀ ਦੁਆਬੇ ਦੇ ਕੁਝ ਖਿੱਤਿਆਂ ਦੇ ਵਿੱਚ ਪ੍ਰਭਾਵ ਹੈ ਔਰ ਇੱਕ ਨਵਾਂ ਅਲਾਇੰਸ ਜਿਹੜਾ ਸੋਸ਼ਲ ਅਲਾਇੰਸ ਦੇ ਤੌਰ ਤੇ ਜਿਨ੍ਹਾਂ ਦੇ ਉਮੀਦਵਾਰ ਖਾਲਸਾ ਜੀ ਤੁਹਾਡੇ Jalandhar ਵੀ ਖੜੇ ਨੇ। ਜੇ ਮੈਂ Jalandhar ਤੇ ਇੱਕ ਵਾਰ ਵਾਪਸ ਆਵਾਂ, Jalandhar 'ਚ ਮੁਕਾਬਲਾ ਚਾਰ ਪੰਜ ਕੋਣੀ ਛੇ ਕੋਣੀ ਬਣਦਾ ਨਜ਼ਰ ਆਉਂਦਾ ਤੁਹਾਨੂੰ?
ਦੇਖੋ, ਪੰਜ ਕੋਣੀ ਮੁਕਾਬਲਾ ਤੇ ਇਹ ਸਾਫ਼ ਤੌਰ ਤੇ ਨਜ਼ਰ ਆਉਂਦਾ ਹੈ, ਕਿਉਂਕਿ ਬੀਐਸਪੀ ਬਹੁਜਨ ਸਮਾਜ ਪਾਰਟੀ ਦਾ ਕੈਂਡੀਡੇਟ ਬਲਵਿੰਦਰ ਕੁਮਾਰ ਵੀ ਇੱਥੇ ਸਸ਼ਕਤ ਹੈ ਔਰ ਦੋ ਹਜ਼ਾਰ ਉੱਨੀ ਦੇ ਵਿੱਚ ਉਹ ਦੋ ਲੱਖ ਚਾਰ ਹਜ਼ਾਰ ਵੋਟ ਲੈ ਕੇ ਗਿਆ ਸੀਗਾ ਔਰ ਦੋ ਲੱਖ ਚਾਰ ਹਜ਼ਾਰ ਵੋਟ ਫਾਈਵ ਕਾਰਨਰ ਕੰਟੈਸਟ ਦੇ ਵਿੱਚ ਅਗਰ ਐਦਾਂ ਦੀ ਵੋਟ ਕਿਸੇ ਨੂੰ ਮਿਲਦੀ ਹੈ ਨਾ, ਤੇ ਉਹ ਬਿਲਕੁਲ ਜਿੱਤ ਦੇ ਕਰੀਬ ਨਜ਼ਰ ਆਉਂਦਾ ਹੈ। ਔਰ Jalandhar ਦੇ ਵਿੱਚ ਸੁਸ਼ੀਲ ਕੁਮਾਰ ਰਿੰਕੂ ਉਹਨਾਂ ਦੀ ਤਿੰਨ ਵਾਰ ਪਲਟੀਆਂ ਮਾਰਨ ਤੋਂ ਬਾਅਦ, ਪਵਨ ਕੁਮਾਰ ਟੀਨੂ ਉਹਨਾਂ ਦੀ ਵੀ ਪਲਟੀ ਰੀਸੈਂਟਲੀ ਮਾਰਨ ਤੋਂ ਬਾਅਦ, ਔਰ ਬਾਕੀ ਜਿਹੜੇ ਕੈਂਡੀਡੇਟ ਨੇ ਮਹਿੰਦਰ ਸਿੰਘ ਕੇਪੀ, ਉਹ ਵੀ ਪਲਟੀ ਹੁਣੇ ਹੁਣੇ ਮਾਰ ਕੇ ਅਕਾਲੀ ਦਲ ਵਿੱਚ ਗਏ ਨੇ। ਹੁਣ ਇਹਨਾਂ ਕੇਸਿਸ ਦੇ ਵਿੱਚ ਤਿਤਲੀਆਂ ਵਰਸਸ Channi ਸਾਹਿਬ ਤੇ ਬਲਵਿੰਦਰ ਦੀ ਲੜਾਈ ਹੈ, ਯਾਨੀ ਇਸ ਤਰੀਕੇ ਨਾਲ ਦੇਖੀਏ ਤੇ ਇੱਕ ਤਿੰਨ ਧਿਰਾਂ ਤੇ ਤਿਤਲੀਆਂ ਹੀ ਹੈਗੀਆਂ ਔਰ ਇੱਕ ਪਾਸੇ Channi, Charanjeet ਸਿੰਘ Channi. ਹੁਣ Charanjeet ਸਿੰਘ Channi ਉਹਨਾਂ ਨੂੰ ਲੈ ਕੇ ਤੇ ਆ ਗਏ Jalandhar, ਔਰ ਜਦ ਉਹ Jalandhar ਲੈ ਕੇ ਆਏ ਸੀ, ਉਹ ਆਪ ਕਹਿੰਦੇ ਸੀ ਕਿ ਮੇਰੀ ਡਿਮਾਂਡ ਤੇ ਚਾਰ ਕਨਸਟੀਚੁਐਂਸੀਜ਼ ਦੇ ਵਿੱਚ ਹੈਗੀ ਹੈ। ਹੁਸ਼ਿਆਰਪੁਰ ਦੇ ਲੋਕ ਵੀ ਮੈਨੂੰ ਚਾਹੁੰਦੇ ਨੇ ਮੈਂ ਆਵਾਂ, ਫਤਿਹਗੜ੍ਹ ਸਾਹਿਬ ਦੇ ਵਿੱਚ ਵੀ ਚਾਹੁੰਦੇ ਨੇ ਤੇ ਫਰੀਦਕੋਟ ਵੀ ਚਾਹੁੰਦੇ ਨੇ, ਪਰ ਮੈਂ ਡਿਸਾਈਡ ਕੀਤਾ Jalandhar, ਕਿਉਂਕਿ ਕਿਸੇ ਨਾ ਕਿਸੇ ਜਗ੍ਹਾ Jalandhar ਦੇ ਕੁਝ ਲੀਡਰਾਂ ਨੇ ਉਹਨਾਂ ਨੂੰ ਆਸ਼ਵਾਸਨ ਦਿੱਤਾ ਸੀ, ਜਿੱਦਾਂ ਦਾ ਆਸ਼ਵਾਸਨ ਕਦੀ ਅਰੁਣ ਜੇਟਲੀ ਸਾਹਿਬ ਨੂੰ ਅਕਾਲੀਆਂ ਨੇ ਦਿੱਤਾ ਸੀਗਾ ਵੀ ਤੁਸੀਂ ਇੱਥੇ ਆਓ, ਤੁਹਾਡੀ ਜਿੱਤ ਨਿਸ਼ਚਿਤ ਹੈ। ਔਰ ਉਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਜਦ ਉਹ Jalandhar ਆਏ ਸੀ, ਉਸ ਵਕਤ Channi Channi ਹੋਇਆ ਪਿਆ ਸੀ Jalandhar ਦੇ ਵਿੱਚ, ਪਰ ਅੱਜ ਉਹ Channi Channi ਵਾਲੀ ਗੱਲ ਕਿਸੇ ਨਾ ਕਿਸੇ ਜਗ੍ਹਾ ਡਾਇਲਿਊਟ ਲੱਗਦੀ ਹੈ।
ਬਹੁਤ ਧੰਨਵਾਦ ਜੀ। ਕੋਈ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਜ਼ਰੂਰ ਤੁਸੀਂ ਆਪਣਾ ਪੱਖ ਰੱਖ ਸਕਦੇ ਹੋ, ਹਰ ਪੱਖ ਦਾ ਸਵਾਗਤ ਹੈ। ਧੰਨਵਾਦ ਸਰ।
ਧੰਨਵਾਦ ਜੀ।